ਹੁਣ ਬੀਜੇਪੀ ਨੂੰ ਪਿੰਡਾਂ ਦੇ ਵਿੱਚ ਕਿੰਨਾ ਵੋਟ ਮਿਲੇਗਾ, ਇਹ ਤੈਅ ਕਰੇਗਾ ਕਿ ਉੱਥੋਂ ਆਮ ਆਦਮੀ ਪਾਰਟੀ ਜਿੱਤੇਗੀ ਜਾਂ ਕਾਂਗਰਸ ਜਿੱਤੇਗੀ।
ਜੀ।
ਵੈਸੇ ਤੇ ਸਰਵੇ ਵੀ ਆਏ ਸਨ, ਉਹਦੇ 'ਚ ਤਾਂ ਜਿਹੜੀ ਸਥਿਤੀ ਹੈ ਅਕਾਲੀ ਦਲ ਦੀ ਤੇ ਬਹੁਤ ਖਰਾਬ ਨਜ਼ਰ ਆ ਰਹੀ ਸੀਗੀ। ਲਾਲੀ ਮਜੀਠੀਆ ਤੁਸੀਂ ਦੇਖੋ, ਮਜੀਠੇ ਤੋਂ ਪਹਿਲੇ ਉਹ ਕਾਂਗਰਸ ਸਨ, ਫਿਰ ਆਜ਼ਾਦ ਵੀ ਲੜੇ, ਫਿਰ ਉਹ ਆਮ ਆਦਮੀ ਪਾਰਟੀ ਚਲੇ ਗਏ, ਉਹ ਅੱਜ ਅਕਾਲੀ ਦਲ 'ਚ ਸ਼ਾਮਲ ਹੋ ਗਏ ਨੇ।
ਜੀ। ਜੀ।
ਬਹੁਤ ਸਾਰੇ ਲੀਡਰ ਐਸੇ ਕਈ ਤੇ ਟਿਕਟ ਸਮੇਤ ਹੀ ਦੂਜੀ ਪਾਰਟੀ ਚਲੇ ਗਏ ਸਨ, ਜਿਵੇਂ ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ ਟਿਕਟ ਦਿੱਤੀ ਸੀ, ਬੀਜੇਪੀ ਚਲੇ ਗਏ।
ਜੀ।
ਰਵਨੀਤ ਬਿੱਟੂ ਕਾਂਗਰਸ ਛੱਡ ਕੇ ਬੀਜੇਪੀ ਚ ਆ ਗਏ। ਬਦਲਾਵ ਦਾ ਨਾਰਾ ਦੇ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ 'ਚ ਆਈ ਸੀ। ਇਸ ਵਾਰੀ ਉਹਨਾਂ ਦਾ ਵੀ ਟੈਸਟ ਆ, ਕਿਉਂਕਿ ਪਹਿਲੇ ਕਹਿਣ ਨੂੰ ਕੁਝ ਨਹੀਂ ਸੀ, ਦੱਸਣ ਨੂੰ ਕੁਝ ਨਹੀਂ ਸੀ, ਆਰੋਪ ਹੀ ਆਰੋਪ ਲਾਣੇ ਸੀ ਆਪਾਂ ਜਦੋਂ ਦੋ ਹਜ਼ਾਰ ਬਾਈ 'ਚ ਸੀ।
ਜੀ। ਜੀ। ਜੀ।
ਹੁਣ ਦੋ ਮਈ ਆ ਗਈ ਹੈ ਤੇ ਦੋ ਸਾਲ ਤੋਂ ਵੱਧ ਸਮਾਂ ਹੋ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ। ਸਵਾਤੀ ਮਾਲੀਵਾਲ ਦੇ ਨਾਲ ਇੱਕ ਕੋਈ ਘਟਨਾਕ੍ਰਮ ਹੋਇਆ, ਇਹ ਚੁੱਪੀ ਕਿਉਂ ਸਾਧ ਗਏ?
ਜੀ।
ਹੁਣ ਇਹ ਵੀ ਕਿਹਾ ਜਾ ਰਿਹਾ ਕਿ ਇਹਨੂੰ ਸਵਾਤੀ ਮਾਲੀਵਾਲ ਨੂੰ ਇਹ ਕਿਹਾ ਜਾ ਰਿਹਾ ਸੀ ਕਿ ਤੁਸੀਂ ਰਾਜ ਸਭਾ ਸੀਟ ਛੱਡ ਦਿਓ, ਕਿਉਂਕਿ ਆਮ ਆਦਮੀ ਪਾਰਟੀ ਦੇ ਕੋਟੇ 'ਚ ਉਹਨਾਂ ਨੂੰ ਰਾਜ ਸਭਾ ਮੈਂਬਰ ਬਣਾਇਆ ਗਿਆ ਤੇ ਅਰਵਿੰਦ ਕੇਜਰੀਵਾਲ ਅਭਿਸ਼ੇਕ ਮਨੂ ਸਿੰਘਵੀ ਨੂੰ ਰਾਜ ਸਭਾ ਮੈਂਬਰ ਬਣਾਉਣਾ ਚਾਹੁੰਦੇ ਨੇ। ਹੁਣ ਜਿਹੜੇ ਦਿੱਲੀ ਦੇ ਮੰਤਰੀ ਨੇ ਅਤਿਸ਼ੀ, ਉਹ ਕਹਿੰਦੇ ਵੀ ਸਵਾਤੀ ਮਾਲੀਵਾਲ ਬੀਜੇਪੀ ਦਾ ਮੋਹਰਾ ਹੈ, ਉਹਨਾਂ ਨੂੰ ਬੀਜੇਪੀ ਨੇ ਉੱਥੇ ਭੇਜਿਆ ਸੀ। ਕਹਿੰਦੇ ਸਾਰੇ ਦੇ ਸਾਰੇ ਆਰੋਪ ਝੂਠੇ ਆ, ਝੂਠ ਬੋਲ ਰਹੇ ਆ।
ਜੀ।
ਤੇਰਾਂ ਮਈ ਨੂੰ ਅਪਾਇੰਟਮੈਂਟ ਹੀ ਨਹੀਂ ਹੈਗੀ ਸੀ, ਬਿਨਾਂ ਅਪਾਇੰਟਮੈਂਟ ਤੋਂ ਕਹਿੰਦੇ ਮੁੱਖ ਮੰਤਰੀ ਨੂੰ ਮਿਲਣ ਕਿੱਦਾਂ ਪਹੁੰਚ ਗਏ। ਯੋਗੀ ਆਦਿੱਤਿਆਨਾਥ ਦੀ ਬਹੁਤ ਡਿਮਾਂਡ ਹੈ ਇਸ ਵੇਲੇ, ਉਹਨਾਂ ਨੂੰ ਬੁਲਡੋਜ਼ਰ ਬਾਬਾ ਵੀ ਕਿਹਾ ਜਾਂਦਾ ਹੈ।
ਜੀ। ਜੀ।
ਤੁਸੀਂ ਦੇਖੋ ਜਿਸ ਤਰ੍ਹਾਂ ਉਹਨਾਂ ਨੇ ਯੂਪੀ ਦੇ ਵਿੱਚ ਗੁੰਡਾਗਰਦੀ ਦਾ, ਗੈਂਗਸਟਰਵਾਦ ਦਾ ਸਫਾਇਆ ਕੀਤਾ, ਮੈਂ ਵੀ ਉਹਨਾਂ ਦਾ ਕਾਇਲ ਹਾਂ।
ਜੀ।
ਮੁੱਖ ਮੰਤਰੀ ਹੋ ਤੋ ਯੋਗੀ ਆਦਿੱਤਿਆਨਾਥ ਜੈਸਾ।
ਸਤਿ ਸ਼੍ਰੀ ਅਕਾਲ, ਨਮਸਕਾਰ। ਸਾਡੇ ਸ਼ਾਮ ਦੇ ਸ਼ੋਅ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਮੇਰੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਦੀਪਕ ਭੰਡਾਰੀ ਜੀ। ਭੰਡਾਰੀ ਜੀ, ਮੈਂ ਤੁਹਾਡਾ ਸਵਾਗਤ ਕਰਦੀ ਹਾਂ।
ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਨਮਸਕਾਰ।
ਭੰਡਾਰੀ ਜੀ, ਪੰਜਾਬ ਦੇ ਵਿੱਚ ਇਸ ਵਾਰ ਪਹਿਲੀ ਵਾਰ ਹੋ ਰਿਹਾ ਹੈ ਕਿ ਜਿਹੜੀਆਂ ਚਾਰ ਸਿਆਸੀ ਪਾਰਟੀਆਂ ਨੇ ਉਹ ਪਹਿਲੀ ਵਾਰ ਜਿਹੜੀਆਂ ਅਲੱਗ-ਅਲੱਗ ਚੋਣਾਂ ਲੜ ਰਹੀਆਂ ਹਨ। ਅਤੇ ਇਸ ਦੇ ਨਾਲ ਹੀ ਮੇਰੇ ਦੋ ਹੋਰ ਸਵਾਲ ਨੇ ਕਿ ਜਿਹੜੇ ਵੱਡੇ ਘਰਾਣੇ ਨੇ ਉਹਨਾਂ ਦੀ ਵੀ ਜਿਹੜੀ ਸਾਖ ਆ ਉਹ ਦਾਅ ਤੇ ਲੱਗੀ ਹੋਈ ਆ, ਕਿ ਉਹਨਾਂ ਨੇ ਵੀ ਲੰਬੇ ਸਮੇਂ ਤੋਂ ਜਿਹੜੀ ਪੰਜਾਬ ਦੇ ਵਿੱਚ ਰਾਜ ਕਰਿਆ ਅਤੇ ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਦਾ ਵੀ ਇਸ ਵਾਰ ਇਮਤਿਹਾਨ ਮੰਨਿਆ ਜਾ ਰਿਹਾ।
ਜੀ ਜੀ ਤੁਸੀਂ ਪਹਿਲੇ ਸਵਾਲ 'ਚ ਤਿੰਨ ਸਵਾਲ ਪੁੱਛ ਲਏ ਰਿਦਮ, ਚਲੋ ਮੈਂ ਇੱਕ ਇੱਕ ਕਰਕੇ ਤੁਹਾਨੂੰ ਜਵਾਬ ਦੇਣਾ।
ਜੀ।
ਪਹਿਲੀ ਵਾਰੀ ਤੁਹਾਡੀ ਗੱਲ ਠੀਕ ਹੈ ਕਿ ਹੋ ਰਿਹਾ ਕਿ ਪੰਜਾਬ ਦੇ ਵਿੱਚ ਕਿਸੇ ਸਿਆਸੀ ਪਾਰਟੀ ਦਾ ਕੋਈ ਗਠਬੰਧਨ ਨਹੀਂ ਹੋ ਰਿਹਾ।
ਜੀ।
ਪਹਿਲੇ ਅਕਾਲੀ ਦਲ ਬਾਦਲ ਤੇ ਬੀਜੇਪੀ ਇਕੱਠੇ ਹੋ ਕੇ ਲੜ ਰਹੇ ਸਨ, ਲੜਦੇ ਸਨ, ਪਰ ਹੁਣ ਅੱਡ ਅੱਡ ਹੋ ਕੇ ਲੜ ਰਹੇ ਨੇ।
ਜੀ।
ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਬਾਕੀ ਥਾਵਾਂ ਦੇ ਉੱਤੇ I N D I A ਗਠਬੰਧਨ ਦੇ ਨਾਂ ਤੇ ਗਠਬੰਧਨ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਸਿਆਸੀ ਪਾਰਟੀਆਂ, ਪਰ ਪੰਜਾਬ ਦੇ ਵਿੱਚ ਇਹਨਾਂ ਦਾ ਗਠਬੰਧਨ ਨਹੀਂ ਹੈ।
ਜੀ।
ਤੇ ਚਾਰ ਪਾਰਟੀਆਂ ਮੁੱਖ ਤੌਰ ਤੇ ਦੇਖੋ, ਕਾਂਗਰਸ, ਆਮ ਆਦਮੀ ਪਾਰਟੀ ਸਰਕਾਰ ਹੈ ਪੰਜਾਬ ਦੇ ਵਿੱਚ, ਬੀਜੇਪੀ ਸੈਂਟਰ 'ਚ ਸਰਕਾਰ ਹੈ ਤੇ ਕਿਹਾ ਜਾ ਰਿਹਾ ਫਿਰ ਮੋਦੀ ਸਾਹਿਬ ਆਉਣਗੇ, ਹਾਲਾਂਕਿ ਕਾਂਗਰਸੀ ਨਹੀਂ ਮੰਨ ਰਹੇ।
ਜੀ। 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 ਜੀ।
ਤੇ ਤੀਜੀ ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਉਹ ਦਾਅਵਾ ਕਰਦੇ ਨੇ ਕਿ ਪੰਜਾਬ ਦੀ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਤੇ ਹੁਣ ਇਹ ਦੇਖੋ, ਤੇਰਾਂ ਸਿਆਸੀ ਤੇਰਾਂ ਸੀਟਾਂ ਨੇ ਲੋਕ ਸਭਾ ਦੀਆਂ ਤੇ ਬੀਜੇਪੀ ਕਿੰਨੀਆਂ ਵੋਟਾਂ ਖੜੇਗੀ?
ਜੀ,
ਤੁਸੀਂ ਦੇਖੋ, ਬੀਜੇਪੀ ਦਾ ਜਦੋਂ ਰਾਮ ਮੰਦਿਰ ਬਣਿਆ ਤੇ ਕੋਈ ਸ਼ੱਕ ਨਹੀਂ ਹਿੰਦੂ ਵੋਟਰ ਦਾ ਝੁਕਾਅ ਬੀਜੇਪੀ ਵੱਲ ਹੋਇਆ ਪਰ ਸ਼ਹਿਰਾਂ ਦੇ ਵਿੱਚ ਤੇ ਬੀਜੇਪੀ ਦੀ ਸਥਿਤੀ ਠੀਕ ਹੋਏਗੀ ਵੀ ਜੇ ਬਾਕੀ ਥਾਵਾਂ ਦੀ ਗੱਲ ਕਰੀਏ ਤੇ ਪਿੰਡਾਂ ਦੇ ਵਿੱਚ ਬੀਜੇਪੀ ਦੇ ਬਹੁਤ ਸਾਰੇ ਕੈਂਡੀਡੇਟਸ ਦਾ ਵਿਰੋਧ ਹੋ ਰਿਹਾ, ਕਈ ਥਾਵਾਂ ਤੇ ਵਿਰੋਧ ਵੀ ਹੋਇਆ।
ਜੀ,
ਹੁਣ ਬੀਜੇਪੀ ਨੂੰ ਪਿੰਡਾਂ ਦੇ ਵਿੱਚ ਕਿੰਨਾ ਵੋਟ ਮਿਲੇਗਾ, ਇਹ ਤੈਅ ਕਰੇਗਾ ਕਿ ਉੱਥੋਂ ਆਮ ਆਦਮੀ ਪਾਰਟੀ ਜਿੱਤੇਗੀ ਜਾਂ ਕਾਂਗਰਸ ਜਿੱਤੇਗੀ।
ਜੀ।
ਵੈਸੇ ਤੇ ਸਰਵੇ ਵੀ ਆਏ ਸਨ, ਉਹਦੇ 'ਚ ਤਾਂ ਜਿਹੜੀ ਸਥਿਤੀ ਹੈ ਅਕਾਲੀ ਦਲ ਦੀ ਤੇ ਬਹੁਤ ਖਰਾਬ ਨਜ਼ਰ ਆ ਰਹੀ ਸੀਗੀ, ਤੇ ਅਸੀਂ ਦੱਸਾਂਗੇ ਨਹੀਂ ਆਪਣੇ ਚੈਨਲ ਦੇ ਉੱਤੇ ਵੀ ਕਿੰਨੇ ਸਰਵੇ ਕੀਤਾ ਸੀਗਾ ਉਹ। ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਮਤਲਬ ਮੰਨਿਆ ਜਾ ਰਿਹਾ ਟੱਕਰ, ਤੇ ਕਈ ਕਈ ਥਾਵਾਂ ਤੇ ਬੀਜੇਪੀ ਵੀ ਕੜੀ ਟੱਕਰ ਦੇ ਰਹੀ ਹੈ ਦੇ ਰਹੀ ਹੈ ਪਰ ਦਲ ਬਦਲੂਆਂ ਨੇ ਸਾਰੀਆਂ ਪਾਰਟੀਆਂ ਨੂੰ ਪਰੇਸ਼ਾਨ ਕੀਤਾ ਹੋਇਆ ਹੈ।
ਜੀ।
ਤੁਸੀਂ ਦੇਖੋ, ਨਾਮੀਨੇਸ਼ਨ ਫਾਈਲ ਹੋ ਚੁੱਕਿਆ ਹੈ ਹੁਣ ਕਿਸੇ ਨੂੰ ਨਾ ਨਾ ਵਿਧਾਨ ਸਭਾ ਚੋਣਾਂ ਨੇ, ਨਾ ਕਿਸੇ ਨੂੰ ਟਿਕਟ ਮਿਲੇ।
ਜੀ।
ਹਾਂ, ਇਹ ਹੋ ਸਕਦਾ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਜਾ ਰਹੇ ਨੇ ਬੰਦੇ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਖੜੇ ਨੇ, ਚਾਹੇ ਉਹ ਮੰਤਰੀ ਨੇ ਜਾਂ ਐਮਐਲਏ ਨੇ, ਜੇ ਉਹ ਜਿੱਤ ਜਾਂਦੇ ਨੇ ਤੇ ਫਿਰ ਉੱਥੇ ਹੋਣਗੀਆਂ ਜਿਮਨੀ ਚੋਣਾਂ, ਤੇ ਉਹਨਾਂ ਨੂੰ ਜੇ ਕੋਈ ਮੇਰਾ ਵਰਗਾ ਆਮ ਆਦਮੀ ਪਾਰਟੀ 'ਚ ਗਿਆ ਤੇ ਹੁਣ ਮੈਨੂੰ ਇਹ ਲਾਲਚ ਹੋਣਾ ਵੀ ਸ਼ਾਇਦ ਮੈਨੂੰ ਟਿਕਟ ਮਿਲ ਜੇਗੀ ਐਮਐਲਏ ਦੀ ਤੇ ਮੇਰੀ ਵਾਰੀ ਆ ਜਾਏਗੀ। ਪਰ ਜਿਹੜੇ ਦੂਜੀਆਂ ਪਾਰਟੀਆਂ 'ਚ ਜਾ ਰਹੇ ਆ, ਉਹ ਸਮਝ ਤੋਂ ਪਰੇ ਹੈ।
ਜੀ।
ਅੱਜ ਵੀ ਉਹ ਲਾਲੀ ਮਜੀਠੀਆ, ਤੁਸੀਂ ਦੇਖੋ, ਮਜੀਠੇ ਤੋਂ ਪਹਿਲੇ ਉਹ ਕਾਂਗਰਸ ਸਨ, ਫਿਰ ਆਜ਼ਾਦ ਵੀ ਲੜੇ ਫਿਰ ਉਹ ਆਮ ਆਦਮੀ ਪਾਰਟੀ ਚਲੇ ਗਏ ਉਹ ਅੱਜ ਅਕਾਲੀ ਦਲ 'ਚ ਸ਼ਾਮਲ ਹੋ ਗਏ ਨੇ।
ਜੀ, ਜੀ,
ਰਵੀਕਰਨ ਸਿੰਘ ਕਾਹਲੋਂ ਗੁਰਦਾਸਪੁਰ ਹਲਕੇ ਚੋਂ, ਡੇਰਾ ਬਾਬਾ ਨਾਨਕ ਤੋਂ, ਉਹਨਾਂ ਨੂੰ ਅਕਾਲੀ ਦਲ ਨੇ ਕੱਢਤਾ ਸੀ ਤੇ ਕੱਲ੍ਹ ਉਹ ਬੀਜੇਪੀ 'ਚ ਸ਼ਾਮਲ ਹੋ ਗਏ।
ਜੀ,
ਤੇ ਤਲਬੀਰ ਗਿੱਲ ਅੰਮ੍ਰਿਤਸਰ ਤੋਂ ਤੋਂ ਤੁਹਾਨੂੰ ਪਤਾ ਹੀ ਹੈ ਸਾਊਥ ਚੋਂ, ਉਹ ਆਮ ਆਦਮੀ ਪਾਰਟੀ ਜਾ ਚੁੱਕੇ ਨੇ। ਮਤਲਬ ਕੌਣ ਕਿੱਧਰ ਜਾ ਰਿਹਾ ਹੈ, ਕਿੱਥੋਂ ਕੌਣ ਲੜ ਰਿਹਾ ਹੈ, ਲੋਕੀ ਵੀ ਕਨਫਿਊਜ਼ ਨੇ। ਮਤਲਬ ਜਿਵੇਂ ਨਹੀਂ ਸੇਲ ਨਹੀਂ ਲੱਗੀ ਹੁੰਦੀ ਵੀ ਸੇਲ ਲੱਗੀ ਹੈ ਵੀ ਆ ਜਾਓ ਆ ਜਾਓ ਆ ਜਾਓ, ਜਿਹਨੂੰ ਮਰਜ਼ੀ ਸ਼ਾਮਲ ਕਰਾਓ,
ਜੀ, ਜਿੱਧਰ ਜ਼ਿਆਦਾ ਆਫਰ ਮਿਲੇ ਉੱਧਰ ਚੱਲ ਜਾਓ।
ਆਫਰ ਵੀ ਮਿਲੇ ਜੇ ਜਿੱਥੇ ਲੱਗਦਾ ਕਿ ਮੇਰਾ ਸਿਆਸੀ ਭਵਿੱਖ ਇੱਥੇ ਸੁਰੱਖਿਅਤ ਹੈ।
ਜੀ।
ਦੇਖੋ, ਇਹਨਾਂ ਇੱਥੋਂ ਤੇ ਇੱਕ ਗੱਲ ਸਾਬਤ ਹੋ ਗਈ, ਕਿਸੇ ਵੀ ਲੀਡਰ ਨੇ ਪੰਜਾਬ ਤੋਂ, ਪੰਜਾਬੀਆਂ ਤੋਂ ਕੱਖ ਨਹੀਂ ਲੈਣਾ ਦੇਣਾ।
ਜੀ।
ਤੁਸੀਂ ਦੇਖੋ, ਬਹੁਤ ਸਾਰੇ ਲੀਡਰ ਐਸੇ, ਕਈ ਤੇ ਟਿਕਟ ਸਮੇਤ ਹੀ ਦੂਜੀ ਪਾਰਟੀ ਚਲੇ ਗਏ ਸਨ, ਜਿਵੇਂ ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ ਟਿਕਟ ਦਿੱਤੀ ਸੀ, ਬੀਜੇਪੀ ਚਲੇ ਗਏ। ਰਵਨੀਤ ਬਿੱਟੂ ਕਾਂਗਰਸ ਛੱਡ ਕੇ ਬੀਜੇਪੀ ਚ ਆ ਗਏ। ਮਤਲਬ ਹੋਰ ਵੀ ਬੜੇ ਸਾਰੇ ਲੀਡਰ ਨੇ। ਹੁਣ ਸ਼੍ਰੋਮਣੀ ਅਕਾਲੀ ਦਲ ਵਾਸਤੇ ਜਿਹੜਾ ਇਹ ਜੇ ਅਸੀਂ ਕਹੀਏ ਕਿ ਮੁਸ਼ਕਲ ਦੀ ਘੜੀ ਹੈ ਹੁਣ ਉਮੀਦਵਾਰ ਅਕਾਲੀ ਦਲ ਦੇ ਕਿਸ ਤਰ੍ਹਾਂ ਪ੍ਰਦਰਸ਼ਨ ਕਰਦੇ ਨੇ, ਕਿ ਜਿੱਤ ਪਾਉਂਦੇ ਆ ਜਾਂ ਨਹੀਂ ਜਿੱਤ ਪਾਉਂਦੇ, ਜਾਂ ਕਿੰਨੀਆਂ ਉਹਨਾਂ ਨੂੰ ਵੋਟਾਂ ਮਿਲਦੀਆਂ, ਉਹ ਅਗਲੀ ਵੀ ਜਿਹੜੀ ਦਿਸ਼ਾ ਨੀਤੀ ਜਿਹੜੀ ਤੈਅ ਕਰੇਗਾ ਪੰਜਾਬ ਦੀ।
ਜੀ।
ਕਿਉਂਕਿ ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਬਾਈ ਦੇ ਵਿੱਚ ਕਿਸ ਤਰ੍ਹਾਂ ਅਕਾਲੀ ਦਲ ਨੂੰ ਛੱਡ ਕੇ ਬਹੁਤ ਸਾਰੇ ਲੋਕ ਆਮ ਆਦਮੀ ਪਾਰਟੀ 'ਚ ਚਲੇ ਗਏ ਸਨ।
ਜੀ।
ਹੁਣ ਤੁਸੀਂ ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੇ ਨਾਲ ਕੀ ਉਹਨਾਂ ਬੰਦਿਆਂ ਦਾ ਮੋਹ ਭੰਗ ਹੋਇਆ? ਲੱਗਦਾ ਨਹੀਂ, ਕਿਉਂਕਿ ਹੁਣੇ ਹੀ ਤਲਬੀਰ ਸਿੰਘ ਗਿੱਲ ਗਏ ਨੇ, ਬਿਕਰਮ ਸਿੰਘ ਮਜੀਠੀਆ ਦੇ ਖਾਸਮ ਖਾਸ ਰਹੇ ਸਨ ਤੇ ਉਹ ਵੀ ਛੱਡ ਕੇ ਤੁਹਾਨੂੰ ਪਤਾ ਆਮ ਆਦਮੀ ਪਾਰਟੀ ਚਲੇ ਗਏ ਨੇ।
ਜੀ,
ਹੁਣ ਤੁਸੀਂ ਜੇ ਅਸੀਂ ਗੱਲ ਕਰੀਏ ਦੋ ਹਜ਼ਾਰ ਉੱਨੀ 'ਚ ਹੋਏ ਲੋਕ ਸਭਾ ਚੁਣਾਵਾਂ ਦੀ, ਤੇ ਤੇਰਾਂ ਸੀਟਾਂ ਪੰਜਾਬ ਦੀਆਂ ਚੋਂ ਅੱਠ ਕਾਂਗਰਸ ਨੇ, ਦੋ ਬੀਜੇਪੀ ਨੇ, ਦੋ ਅਕਾਲੀ ਦਲ ਨੇ ਤੇ ਆਮ ਆਦਮੀ ਪਾਰਟੀ ਨੂੰ ਇੱਕੋ ਸੀਟ ਮਿਲੀ ਸੀ।
ਜੀ।
ਉਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਪਰ ਜਦੋਂ ਦੀ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਤੇ ਜਿਹੜੀ ਹੈ ਕਹਿੰਦੇ ਨਾ ਵੀ ਡੋਰ ਜਿਹੜੀ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਥ ਹੈ ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਪੋਲੀਟੀਕਲ ਪਰਿਵਾਰਾਂ ਦਾ, ਬਿਲਕੁਲ ਠੀਕ ਹੈ, ਇਸ ਵਾਰੀ ਉਹਨਾਂ ਦਾ ਵੀ ਖਾਸਾ ਇਮਤਿਹਾਨ ਹੈ।
ਜੀ। ਜੀ।
ਉਹਨਾਂ ਦੀ ਕਹਿ ਦਿਓ ਕਿ ਸਾਖ ਜਿਹੜੀ ਹੈ ਦਾਅ ਤੇ ਲੱਗੀ ਹੋਈ ਹੈ ਹੁਣ ਆਮ ਆਦਮੀ ਪਾਰਟੀ ਦੀ ਹਨੇਰੀ ਸੀਗੀ ਬਾਦਲ ਪਰਿਵਾਰ ਜਦੋਂ, ਚਾਹੇ ਕੈਪਟਨ ਪਰਿਵਾਰ, ਕੈਪਟਨ ਸਾਹਿਬ ਆਪ, ਢੀਂਡਸਾ, ਸਿੱਧੂ ਪਰਿਵਾਰ, ਕੈਰੋਂ ਪਰਿਵਾਰ, ਬਿਕਰਮ ਸਿੰਘ ਮਜੀਠੀਆ ਅੰਮ੍ਰਿਤਸਰ ਤੋਂ, ਇਹ ਸਾਰੇ ਹਾਰ ਗਏ ਸਨ।
ਜੀ।
ਤੇ ਹੁਣ ਬਾਦਲ ਪਰਿਵਾਰ ਤੋਂ ਹਰਸਿਮਰਤ ਕੌਰ ਬਾਦਲ ਬਠਿੰਡਾ ਤੋਂ ਤੇ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਪਤਨੀ ਹੈ ਪਰਨੀਤ ਕੌਰ, ਉਹ ਪਟਿਆਲਾ ਤੋਂ ਇਲੈਕਸ਼ਨ ਲੜ ਰਹੇ ਹੈ। ਤੇ ਦੋਨਾਂ ਪਰਿਵਾਰਾਂ ਦੀ ਜਿਹੜੀ ਸਿਆਸਤ ਜਿਹੜੀ ਹੈ, ਇਹਨਾਂ ਦੀ ਜਿੱਤ ਹਾਰ ਵੀ ਤੈਅ ਕਰੇਗੀ, ਇਹਨਾਂ ਦੇ ਜੀ ਲੀਡਰ ਜਿੱਤਦੇ ਹੈ ਕਿ ਹਾਰਦੇ ਹੈ।
ਜੀ।
ਹੁਣ ਕਾਂਗਰਸ ਜਦੋਂ ਦੀ ਨਵਜੋਤ ਸਿੰਘ ਸਿੱਧੂ ਤੁਸੀਂ ਗੱਲ ਕਰੀਏ ਵੀ ਕਿਸ ਤਰ੍ਹਾਂ ਉਹਨਾਂ ਨੇ ਪਹਿਲੇ ਲੜਾਈ ਕੀਤੀ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਹਟਾਇਆ, ਪਰ ਹੁਣ ਉਹ ਪੂਰੀ ਤਰ੍ਹਾਂ ਗਾਇਬ ਨੇ ਨਵਜੋਤ ਸਿੰਘ ਸਿੱਧੂ।
ਜੀ।
ਪਹਿਲੇ ਤੋਂ ਇਸ ਕਰਕੇ ਗਾਇਬ ਸਨ ਕਿਉਂਕਿ ਉਹਨਾਂ ਦੀ ਪਤਨੀ ਜਿਹੜੀ ਡਾਕਟਰ ਨਵਜੋਤ ਕੌਰ ਹੈ, ਉਹ ਕੈਂਸਰ ਨਾਲ ਪੀੜਿਤ ਨੇ ਤੇ ਉਹਨਾਂ ਦਾ ਇਲਾਜ ਕਰਾ ਰਹੇ ਸਨ, ਤੇ ਉਹਨਾਂ ਨੇ ਵੀ ਕਿਹਾ ਸੀ ਮੇਰਾ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਕੋਈ ਇੰਟਰਸਟ ਨਹੀਂ ਹੈ, ਮੈਂ ਪੰਜਾਬ ਦੀ ਰਾਜਨੀਤੀ ਹੀ ਕਰਨੀ ਹੈ ਤੇ ਨਾਲ ਦੀ ਨਾਲ ਉਹ ਆਈਪੀਐਲ ਜਿਹੜੇ ਹੈ ਮੈਚ ਕਰ ਰਹੇ ਹੈ ਤੇ ਬਿਕਰਮ ਸਿੰਘ ਮਜੀਠੀਆ ਉਹ ਲੱਗੇ ਤੇ ਹੋਏ ਅੰਮ੍ਰਿਤਸਰ ਦੀ ਸੀਟ ਦੇ ਵਿੱਚ ਅਨਿਲ ਜੋਸ਼ੀ ਨੂੰ ਜਿਤਾਉਣ ਵਾਸਤੇ।
ਜੀ। ਜੀ।
ਅੱਜ ਵੀ ਜਿਵੇਂ ਉਹਨਾਂ ਨੇ ਲਾਲੀ ਮਜੀਠੀਆ ਨੂੰ ਜੁਆਇਨ ਕਰਾਇਆ।
ਜੀ।
ਹੁਣ ਤੁਸੀਂ ਇਹ ਵੀ ਦੇਖੋ, ਬਦਲਾਵ ਦਾ ਨਾਰਾ ਦੇ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ 'ਚ ਆਈ ਸੀ। ਇਸ ਵਾਰੀ ਉਹਨਾਂ ਦਾ ਵੀ ਟੈਸਟ ਆ, ਕਿਉਂਕਿ ਪਹਿਲੇ ਕਹਿਣ ਨੂੰ ਕੁਝ ਨਹੀਂ ਸੀ, ਦੱਸਣ ਨੂੰ ਕੁਝ ਨਹੀਂ ਸੀ, ਆਰੋਪ ਹੀ ਆਰੋਪ ਲਾਣੇ ਸੀ ਆਪਾਂ ਜਦੋਂ ਦੋ ਹਜ਼ਾਰ ਬਾਈ ਸੀ।
ਜੀ। ਜੀ।
ਹੁਣ ਦੋ ਮਈ ਆ ਗਈ ਹੈ ਤੇ ਦੋ ਸਾਲ ਤੋਂ ਵੱਧ ਸਮਾਂ ਹੋ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ।
ਜੀ।
ਹੁਣ ਦੇਖੋ, ਸਰਕਾਰੀ ਨੌਕਰੀਆਂ ਦੇਣ ਦੀ ਗੱਲ ਕਰਦੇ ਆਂ, ਮੁਹੱਲਾ ਕਲੀਨਿਕਾਂ ਦੀ ਵੀ ਗੱਲ ਕਰਦੇ ਆਂ, ਸਿੱਖਿਆ ਸੁਧਾਰਨ ਦੀ ਵੀ ਗੱਲ ਕਰਦੇ ਆਂ, ਪਰ ਇਹ ਕਿੰਨੀ ਸਿੱਖਿਆ 'ਚ ਸੁਧਾਰ ਹੋਇਆ ਜ਼ਮੀਨੀ ਹਕੀਕਤ ਜੇ ਚੱਲਣ ਤੇ ਦੇਖਣ, ਸਕੂਲ ਆਫ ਫੈਮੀਨੈਂਸ ਕਹਿੰਦੇ ਇੱਕ ਸੌ ਸਤਾਰਾਂ ਬਣਾਉਣੇ ਆ, ਪਰ ਬਣੇ ਕਿੰਨੇ ਅਜੇ? ਚਲੋ ਭ੍ਰਸ਼ਟਾਚਾਰੀ ਇਹਨਾਂ ਨੇ ਬਹੁਤ ਸਾਰੇ ਅੰਦਰ ਕੀਤੇ, ਪਰ ਉਹ ਕਾਰਵਾਈ ਕੁਝ ਮੰਤਰੀਆਂ, ਸਾਬਕਾ ਮੰਤਰੀਆਂ ਜਾਂ ਐਮਐਲਏ ਤੱਕ ਸੀਮਿਤ ਰਹਿ ਗਈ, ਉਸ ਤੋਂ ਅੱਗੇ ਨਹੀਂ ਆਈ। ਹੁਣ ਲਾ ਐਂਡ ਆਰਡਰ ਨੂੰ ਲੈ ਕੇ, ਬਦਲਾਖੋਰੀ ਦੀ ਰਾਜਨੀਤੀ ਨੂੰ ਲੈ ਕੇ ਇਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਵਿਰੋਧੀ ਪਾਰਟੀਆਂ ਘੇਰਦੀਆਂ ਤੇ ਵੀ ਕਹਿੰਦੇ ਵੀ ਦਿੱਲੀ ਤੋਂ ਰਿਮੋਟ ਨਾਲ ਚੱਲਦੇ ਆ।
ਜੀ।
ਹਾਲਾਂਕਿ ਇੱਕ ਇੱਕ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਗਿਆ ਸੀ ਔਰਤਾਂ ਨੂੰ, ਉਹ ਨਹੀਂ।
ਪੂਰਾ ਹੋਇਆ। ਰਾਜਪਾਲ ਨਾਲ ਹਮੇਸ਼ਾ ਇਹਨਾਂ ਦਾ ਟਕਰਾਵ ਰਿਹਾ ਪੰਜਾਬ ਦੇ ਰਾਜਪਾਲ ਨਾਲ।
ਜੀ ਬਿਲਕੁਲ।
ਹੁਣ ਆਮ ਆਦਮੀ ਪਾਰਟੀ ਦੇ ਕੋਲ ਤੁਸੀਂ ਦੇਖੋ ਚਿਹਰਿਆਂ ਦਾ ਕਿੱਡਾ ਵੱਡਾ ਸੰਕਟ ਹੈ ਵੀ ਲੋਕ ਸਭਾ ਇਲੈਕਸ਼ਨਾਂ 'ਚ ਇਹਨਾਂ ਕੋਲ ਪੰਜ ਜਿਹੜੇ ਇਹਨਾਂ ਨੇ ਮੰਤਰੀਆਂ ਨੂੰ, ਕੈਬਨਿਟ ਮੰਤਰੀਆਂ ਨੂੰ ਟਿਕਟ ਦਿੱਤੀ ਹੈ ਤੇ ਹੋਰ ਵੀ ਕਈ ਜਿਹੜੇ ਜਲੰਧਰ ਹੋ ਗਏ, ਹੁਸ਼ਿਆਰਪੁਰ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਕਾਂਗਰਸ ਚੋਂ ਲੀਡਰ ਆਏ, ਉਹਨਾਂ ਨੂੰ ਇਹਨਾਂ ਨੇ ਇੰਪੋਰਟ ਕੀਤਾ।
ਜੀ। ਜੀ।
ਤੁਸੀਂ ਦੇਖੋ ਹੁਣ ਗੱਲ ਤੇ ਫਿਰ ਹੋਈ, ਲੋਕ ਆਖਰ ਜਾਣ ਤੇ ਜਾਣ ਕਿੱਧਰ, ਸਵਾਲ ਇਹ ਬਹੁਤ ਵੱਡਾ ਹੈ।
ਜੀ।
ਲੋਕ ਬੇਸਿਕਲੀ ਨਿਰਾਸ਼ ਹੋ ਚੁੱਕੇ ਨੇ। ਤੁਸੀਂ ਦੇਖੋ ਐ ਕੀ ਕਿਤੇ ਉਤਸ਼ਾਹ ਲੱਗਦਾ ਲੋਕਾਂ ਦੇ ਵਿੱਚ?
ਬਿਲਕੁਲ।
ਲੋਕਾਂ ਨੇ ਭਗਵੰਤ ਮਾਨ ਤੇ ਤੇ ਅਰਵਿੰਦ ਕੇਜਰੀਵਾਲ ਦੇ ਉੱਤੇ ਯਕੀਨ ਕੀਤਾ, ਇਹਨਾਂ ਨੇ ਬਦਲਾਵ ਦਾ ਨਾਅਰਾ ਦਿੱਤਾ ਸੀਗਾ ਤੇ ਅਸੀਂ ਕਿਹਾ ਸੀ ਅਸੀਂ ਭ੍ਰਸ਼ਟਾਚਾਰ ਖਤਮ ਕਰਾਂਗੇ, ਬਹੁਤ ਸਾਰੇ ਹੋਰ ਵੀ ਵਾਅਦੇ ਇਹਨਾਂ ਨੇ ਕੀਤੇ ਸੀ, ਰੇਤ ਸਸਤੀ ਕਰਾਂਗੇ, ਹੁਣ ਮੈਂ ਉਧਰ ਚ ਨਹੀਂ ਪੈਣਾ ਵੀ ਰੇਤ ਸਸਤੀ ਹੋਈ ਕਿ ਨਹੀਂ ਹੋਈ।
ਜੀ।
ਤੇ ਲੋਕਾਂ ਨੇ ਕਿਹਾ ਵੀ ਨਹੀਂ, ਬਾਕੀ ਰਵਾਇਤੀ ਪਾਰਟੀਆਂ ਨੂੰ ਅਸੀਂ ਵੇਖ ਲਿਆ, ਐ ਕਿ ਇਹਨਾਂ ਨੂੰ ਜਿਤਾਓ, ਤੇ ਬਾਨਵੇਂ ਸੀਟਾਂ ਇਹਨਾਂ ਨੂੰ ਦਿੱਤੀਆਂ। ਇਹਨਾਂ ਦਾ ਐ ਕਿ ਸਭ ਤੋਂ ਜ਼ਿਆਦਾ ਜਿਹੜਾ ਟੈਸਟ ਹੈ ਨਾ ਉਹ ਇਹਨਾਂ ਦਾ ਹੀ ਹੈ।
ਜੀ,
ਤੇ ਹੁਣ ਇਹ ਵੀ ਵੇਖਣਾ ਪਏਗਾ ਕਿ ਕੀ ਇਹਨਾਂ ਨੇ ਆਪਣਾ ਪੱਕਾ ਕੈਡਰ ਬਣਾ ਲਿਆ ਕਿ ਨਹੀਂ ਬਣਾਇਆ, ਤੇ ਜੇ ਕੈਡਰ ਬਣਾਇਆ ਤੇ ਕਿੱਡਾ ਵੱਡਾ ਬਣਾਇਆ। ਹੁਣ ਦਸ ਸਾਲ ਪਹਿਲੇ ਤੁਸੀਂ ਦੇਖੋ ਇਹ ਆਮ ਆਦਮੀ ਪਾਰਟੀ ਦਾ ਜਨਮ ਹੁੰਦਾ ਤੇ ਦਸਾਂ ਸਾਲਾਂ ਦੇ ਵਿੱਚ ਇਹ ਕੌਮੀ ਪਾਰਟੀ, ਨੈਸ਼ਨਲ ਪਾਰਟੀ ਬਣ ਗਈ ਹੈ।
ਜੀ।
ਤਿੰਨ ਸੌ ਯੂਨਿਟ ਬੱਤੀ ਮਾਫ, ਬਿਲਕੁਲ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਉਹ ਫਾਇਦਾ ਆਇਆ, ਚ ਕੋਈ ਸ਼ੱਕ ਨਹੀਂ। ਹੁਣ ਤੁਸੀਂ ਦੇਖੋ ਰਿਵਾਇਤ, ਮੈਂ ਜਿਵੇਂ ਪਹਿਲੇ ਆਖਿਆ ਵੀ ਰਵਾਇਤੀ ਪਾਰਟੀਆਂ ਤੋਂ ਲੋਕ ਤੰਗ ਆ ਗਏ ਸਨ। ਜੇਲ੍ਹਾਂ 'ਚੋਂ ਅਜੇ ਵੀ ਮੋਬਾਈਲ ਮਿਲਦੇ ਪਏ ਨੇ, ਜੇਲ੍ਹਾਂ 'ਚ ਬਹਿ ਕੇ ਗੈਂਗਸਟਰ ਆਪਣਾ ਨੈਟਵਰਕ ਚਲਾਉਂਦੇ ਪਏ ਨੇ। ਲੋਕ ਜਿਹੜੇ ਹੈ ਸਭ ਤੋਂ ਪਹਿਲੇ ਰਿਦਮ ਸੋਸ਼ਲ ਸਿਕਿਉਰਿਟੀ ਚਾਹੁੰਦੇ।
ਜੀ।
ਆਮ ਬੰਦਾ ਮੁਫਤ ਦੀ ਚੀਜ਼ ਤੇ ਕਹਿੰਦਾ ਵੀ ਕਰ ਲਾਂਗੇ ਅਸੀਂ, ਮਿਹਨਤ ਕਰਕੇ ਖਾ ਲਾਂਗੇ, ਪਰ ਜਦੋਂ ਸੋਸ਼ਲ ਸਿਕਿਉਰਿਟੀ ਨਾ ਹੋਵੇ, ਭ੍ਰਸ਼ਟਾਚਾਰ ਹੋਵੇ, ਹਰ ਥਾਂ ਤੇ ਪੈਸੇ ਦੇਣੇ ਪੈਣ, ਫਿਰ ਸਵਾਲ ਬਹੁਤ ਖੜੇ ਹੋ ਜਾਂਦੇ ਨੇ।
ਜੀ, ਜੀ,
ਇਸ ਕਰਕੇ ਇਹਨਾਂ ਦਾ ਵੀ ਇਸ ਵਾਰੀ ਟੈਸਟ ਹੈ ਵੀ ਰੰਗਲਾ ਪੰਜਾਬ ਬਣਿਆ ਕਿ ਨਹੀਂ ਬਣਿਆ, ਇਹ ਪਤਾ ਲੱਗ ਜਾਏਗਾ। ਇੱਕ ਤਰੀਕ ਨੂੰ ਵੋਟਾਂ ਪੈਣੀਆਂ। ਹਾਲਾਂਕਿ ਕੇਜਰੀਵਾਲ ਸਾਹਿਬ ਤੇ ਕਹਿੰਦੇ ਇਸ ਵਾਰੀ ਤੇਰਾਂ ਜ਼ੀਰੋ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੀ ਕਹਿੰਦੇ ਆ ਤੇ ਇਸ ਵਾਰ ਪੰਜਾਬ ਹੀਰੋ ਤੇਰਾਂ ਜ਼ੀਰੋ, ਤੇ ਪ੍ਰਤਾਪ ਸਿੰਘ ਬਾਜਵਾ ਤੇ ਇਹ ਤੋਂ ਉਲਟ ਕਹਿੰਦੇ ਆ।
ਜੀ ਜੀ,
ਹੁਣ ਤੁਸੀਂ ਦੇਖੋ ਮਤਲਬ ਕੁੱਲ ਮਿਲਾ ਕੇ ਪੰਜਾਬ ਸਰਕਾਰ ਦੀ ਸਾਖ ਵੀ ਇਸ ਵੇਲੇ ਦਾਅ ਤੇ ਹੈ।
ਜੀ।
ਲੋਕੀ ਇਹਨਾਂ ਨੂੰ ਕਿੰਨਾ ਪਸੰਦ ਕਰਦੇ ਆ ਇਹ ਤੈਅ ਹੋ ਜਾਏਗਾ, ਪਤਾ ਲੱਗ ਜਾਏਗਾ। ਜੇ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਨੌ ਹਲਕਿਆਂ ਦੇ ਵਿੱਚੋਂ ਜੇ ਕੋਈ ਲੜ ਰਹੇ ਹਨ ਨਾ ਜੀ, ਤੇ ਸੱਤ ਐਮਐਲਏ ਆਮ ਆਦਮੀ ਪਾਰਟੀ ਦੇ ਹੈ।
ਜੀ।
ਮਜੀਠਾ ਛੱਡ ਦਈਏ ਤੇ ਰਾਜਾ ਸੰਸੀ ਛੱਡ ਦਈਏ ਤੇ ਫਿਰ ਦੇਖਦੇ ਆ ਇਹਨਾਂ ਦੇ ਕਿੰਨੇ ਮਾਰਜਨ ਤੋਂ ਜਿੱਤਦੇ ਨੇ, ਜਿੱਤਦੇ ਵੀ ਕਿ ਨਹੀਂ ਜਿੱਤਦੇ।
ਜੀ, ਜੀ।
ਇਸ ਤਰ੍ਹਾਂ ਹੋਰ ਵੀ ਜਿਹੜੀਆਂ ਥਾਵਾਂ ਤੇ ਇਹ ਮੁਸ਼ਕਲ ਪਈ ਹੋਈ ਹੈ। ਕੁੱਲ ਮਿਲਾ ਕੇ ਅਜੀਬ ਜੀ ਮਾਹੌਲ ਇਸ ਵਾਰੀ ਮਾਹੌਲ ਬਣਿਆ ਹੈ ਪੰਜਾਬ ਦੇ ਵਿੱਚ।
ਬਿਲਕੁਲ।
ਇਸ ਤਰ੍ਹਾਂ ਦਾ ਮਾਹੌਲ ਕਦੀ ਵੀ ਪਹਿਲੋਂ ਨਹੀਂ ਬਣਿਆ। ਹੁਣ ਭਾਰਤੀ ਜਨਤਾ ਪਾਰਟੀ ਜਿਹੜੀ ਹੁਣ ਕੀ ਨਵੀਂ ਕਾਂਗਰਸ ਪਾਰਟੀ ਬਣ ਗਈ ਹੈ, ਦੇਖੋ ਨਾ, ਇਹ ਕਹਿਣਾ ਗਲਤ ਨਹੀਂ ਹੋਏਗਾ, ਬਹੁਤ ਸਾਰੇ ਕਾਂਗਰਸੀ ਜਿਹੜੇ ਆ ਉਹ ਚਲੇ ਗਏ ਆਮ ਭਾਰਤੀ ਜਨਤਾ ਪਾਰਟੀ, ਅਮਰਿੰਦਰ ਸਿੰਘ ਹੋ ਗਏ, ਸੁਨੀਲ ਜਾਖੜ ਹੋ ਗਏ, ਮਨਪ੍ਰੀਤ ਸਿੰਘ ਬਾਦਲ ਹੋ ਗਏ, ਰਵਨੀਤ ਸਿੰਘ ਬਿੱਟੂ ਹੋ ਗਏ, ਸੰਤੋਖ ਚੌਧਰੀ ਦਾ ਪਰਿਵਾਰ ਹੋ ਗਿਆ, ਸੁੰਦਰ ਸ਼ਾਮ ਅਰੋੜਾ ਹੋ ਗਏ, ਹੋਰ ਵੀ ਕਈ।
ਜੀ
ਦੇਖੋ ਇਹ ਬਚਾ ਪਾਉਣਗੇ ਆਪਣੀ ਹੋਂਦ ਕਿ ਨਹੀਂ? ਕਾਂਗਰਸੀਆਂ ਦੇ ਸਹਾਰੇ ਬੀਜੇਪੀ ਆਪਣੀ ਹੋਂਦ ਪੰਜਾਬ ਦੇ ਵਿੱਚ ਸਾਬਤ ਕਰ ਪਾਏਗੀ ਕਿ ਨਹੀਂ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ।
ਜੀ
ਤੇ ਉਧਰ ਤੁਸੀਂ ਦੇਖੋ ਰਾਜਕੁਮਾਰ ਚੱਬੇਵਾਲ, ਸਾਬਕਾ ਵਿਧਾਇਕ ਜਿਹੜੇ ਐਮਐਲਏ ਦਲਵੀਰ ਗੋਲਡੀ, ਆਮ ਆਦਮੀ ਪਾਰਟੀ ਜਿਹੜਾ ਉਧਰ ਚਲੇ ਗਏ, ਮਤਲਬ ਇਧਰੋਂ ਉਧਰ ਜਾ ਮਹਿੰਦਰ ਸਿੰਘ ਕੇਪੀ ਉਹ ਅਕਾਲੀ ਦਲ 'ਚ ਚਲੇ ਗਏ।
ਜੀ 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 ਜੀ
ਹੁਣ ਤੁਸੀਂ ਇਹ ਮਤਲਬ ਅਜੀਬ ਜੀ ਸਥਿਤੀ ਬਣੀ ਹੋਈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਆਖਿਆ, ਇਸ ਕਰਕੇ ਲੋਕ ਜਿਹੜੇ ਨੇ ਨਾ ਉਹ ਇਹ ਵੋਟ ਕਿਹਨੂੰ ਪਾਣਗੇ ਬਿਲਕੁਲ ਨਹੀਂ ਬੋਲ, ਮਤਲਬ ਇੱਕ ਹਵਾ ਜਿਹੜੀ ਚੱਲਦੀ ਸੀ ਨਾ ਪਹਿਲੇ ਹਨੇਰੀ, ਉਹ ਕਿਤੇ ਚੱਲਦੀ ਦਿਖ ਨਹੀਂ ਰਹੀ।
ਜੀ ਬਿਲਕੁਲ।
ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਕਰਿਸ਼ਮਾ ਹੋ ਜੇ ਤੇ ਗੱਲ ਵੱਖਰੀ ਹੈ। ਤੇ ਉਹ ਕਾਂਗਰਸ ਦੇ ਵਿੱਚ ਤੁਹਾਨੂੰ ਪਤਾ ਆਪ ਲੜਾਈ ਪਈ ਹੋਈ ਹੈ, ਹਾਲਾਂਕਿ ਬਹੁਤ ਸਾਰੇ ਲੀਡਰ ਜਿਹੜੇ ਆ ਹੁਣ ਇਲੈਕਸ਼ਨ ਲੜ ਰਹੇ ਨੇ ਤੇ ਪ੍ਰਤਾਪ ਸਿੰਘ ਬਾਜਵਾ ਦੀ ਬੱਲੇ ਬੱਲੇ ਹੀ ਹੈ।
ਜੀ ਜੀ।
ਤੇ ਪਰ ਵੇਖਣਾ ਹੋਏਗਾ ਕਿ ਕੀ ਇਹ ਸੀਟਾਂ ਪਿਛਲੀ ਵਾਰ ਜਿੰਨੀਆਂ ਜਿੱਤਣਗੇ, ਜੇ ਜਿੱਤਣਗੇ ਤੇ ਫਿਰ ਇਹਨਾਂ ਦਾ ਕਾਂਗਰਸ ਦੇ ਵਿੱਚ ਲੀਡਰ ਹੋਏਗਾ ਕੌਣ? ਵੀ ਇਹਨਾਂ ਨੂੰ ਆਪਣੋ ਆਪਣੀ ਮੁੜ ਤੋਂ ਜਿਹੜੀ ਇਹ ਹੋਂਦ ਬਣਾਉਣੀ ਪਏਗੀ। ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਦਾ ਹਾਲ ਕੀ ਹੋਇਆ, ਦੋ ਹਜ਼ਾਰ ਸਤਾਈ ਦੇ ਵਿੱਚ ਇਸ ਦੇਖੋ ਹੁਣ ਤੇ ਲੋਕ ਸਭਾ ਤੋਂ ਬਾਅਦ ਦੋ ਹਜ਼ਾਰ ਸਤਾਈ ਦੇ ਵਿੱਚ ਹੀ ਇਲੈਕਸ਼ਨ ਹੋਣੇ ਆ ਵਿਧਾਨ ਸਭਾ ਦੇ, ਉਸ ਵੇਲੇ ਤੱਕ ਇਹ ਕੀ ਕਰਦੇ ਨੇ?
ਜੀ।
ਹੁਣ ਸ਼੍ਰੋਮਣੀ ਅਕਾਲੀ ਦਲ ਸੌ ਸਾਲ ਪੁਰਾਣੀ ਪਾਰਟੀ ਤੇ ਉਹ ਆਪਣੇ ਆਪ ਨੂੰ ਜਾ ਕੇ ਕਹਿੰਦੇ ਵੀ ਨੇ ਹਰ ਥਾਂ ਤੇ ਜਾ ਕੇ, ਸੁਖਬੀਰ ਬਾਦਲ ਕਹਿੰਦੇ ਆ ਵੀ ਜੇ ਤੁਸੀਂ ਪੰਜਾਬ ਬਚਾਉਣਾ ਹੈ, ਇੱਕੋ ਇੱਕ ਖੇਤਰੀ ਪਾਰਟੀ ਹੈ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ, ਉਹਨੂੰ ਜਿਤਾਓ, ਉਹਨਾਂ ਨੂੰ ਵੋਟਾਂ ਪਾਓ।
ਜੀ ਜੀ
ਪਰ ਤੁਸੀਂ ਦੇਖੋ ਜਦੋਂ ਦਸ ਸਾਲ ਰਾਜ ਰਿਹਾ, ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਬੀਜੇਪੀ ਦਾ, ਉਸ ਵੇਲੇ ਕੀ ਕੀ ਹੋਇਆ?
ਜੀ
ਰੇਤ ਤੇ ਜਜ਼ੀਆ ਸਭ ਤੋਂ ਜ਼ਿਆਦਾ ਉਦੋਂ ਲੱਗਿਆ, ਗੁੰਡਾਗਰਦੀ ਸਭ ਤੋਂ ਜ਼ਿਆਦਾ ਉਦੋਂ ਵਧੀ।
ਜੀ
ਵੀ ਉਦੋਂ ਵੀ ਤੇ ਤੁਸੀਂ ਦੇਖੋ ਵੀ ਤੁਸੀਂ ਕੀ ਸਮਝਦੇ ਹੋ ਵੀ ਲੋਕਾਂ ਕੋਲ ਤਾਂ ਫਿਰ ਵੋਟ ਪਾਉਣ ਦਾ ਹਥਿਆਰ ਹੈਗਾ ਨਾ, ਚੁੱਪ ਕਰਕੇ ਲੋਕਾਂ ਨੇ ਵੋਟਾਂ ਪਾਤੀਆਂ, ਸਤਾਰਾਂ 'ਚ ਵੀ ਤੁਹਾਨੂੰ ਪਾਸੇ ਕਰਤਾ ਤੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਤੁਹਾਡਾ ਕੀ ਹਾਲ ਕੀਤਾ ਲੋਕਾਂ ਨੇ ਵੀ ਤਿੰਨ ਸੀਟਾਂ ਤੁਹਾਨੂੰ ਮਿਲੀਆਂ ਕੁੱਲ।
ਜੀ ਜੀ
ਤੇ ਤੁਸੀਂ ਹੁਣ ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਏਗਾ, ਕਿਉਂ ਪਹਿਲੇ ਜਿਵੇਂ ਤੁਹਾਨੂੰ ਦੱਸਿਆ ਮੈਂ, ਦੋ ਪਰਿਵਾਰਾਂ ਦੀ ਸਾਖ ਦਾਅ ਤੇ ਹੈ, ਵੱਡੇ ਵੱਡੇ ਮਾਹਰਾਂ ਦੀ ਜਿਹੜੀ ਹੈ ਸਾਖ ਦਾਅ ਤੇ, ਕਿਉਂਕਿ ਭਗਵੰਤ ਮਾਨ ਮੁੱਖ ਮੰਤਰੀ ਜਿਹੜੇ ਉਹਨਾਂ ਨੇ ਕਿਹਾ ਸੀ ਵੀ ਪੰਜਾਬ ਦੇ ਵਿੱਚ I N D I A ਦਾ ਗਠਬੰਧਨ ਜਿਹੜਾ ਨਹੀਂ ਹੋਏਗਾ, ਜਦ ਕਿ ਬਾਕੀ ਥਾਵਾਂ ਤੇ ਹੈਗਾ ਸੀਗਾ।
ਜੀ ਜੀ ਜੀ
ਤੇ ਹੁਣ ਚਲੋ ਬਾਕੀ ਸਾਰੀਆਂ ਗੱਲਾਂ ਤੇ ਹੁਣ ਇੱਕ ਜੂਨ ਨੂੰ ਵੋਟਾਂ ਪੈਣੀਆਂ, ਚਾਰ ਜੂਨ ਨੂੰ ਆਉਣੇ ਨਤੀਜੇ, ਫਿਰ ਪਤਾ ਲੱਗੇਗਾ ਜਿਹੜਾ ਇਧਰੋਂ ਉਧਰ ਜਾ ਰਿਹਾ, ਉਧਰੋਂ ਇੱਧਰ ਜਾ ਰਹੇ, ਦਲ ਬਦਲੂ ਜਿਹੜੇ ਨੇ ਉਹ ਕਿੰਨੇ ਸਿਆਸੀਆਂ ਪਾਰਟੀਆਂ ਵਾਸਤੇ ਫਾਇਦੇਮੰਦ ਹੋਏ ਆ ਤੇ ਕਿੰਨੇ ਨੁਕਸਾਨਦਾਇਕ ਹੋਏ।
ਜੀ ਜੀ
ਹਾਲਾਂਕਿ ਬੀਜੇਪੀ ਕਹਿ ਰਹੀ ਹੈ ਵੀ ਕਰਤਾਰਪੁਰ ਸਾਹਿਬ ਦਾ ਲਾਂਘਾ ਅਸੀਂ ਖੋਲ੍ਹਿਆ, ਸਿੱਖਾਂ ਦੀ ਕਾਲੀ ਸੂਚੀ ਖਤਮ ਕਰਵਾਉਣ ਦੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਵੀ ਇਹਨਾਂ ਨੇ ਵੀਰ ਬਾਲ ਦਿਵਸ ਮਨਾਉਣ ਦੀ ਜਿਹੜੀ ਹੈ ਉਹ ਕੀਤਾ ਸੀ ਤੇ ਇਹਨਾਂ ਨੇ ਪ੍ਰਚਾਰ ਵੀ ਕੀਤਾ ਸੀ ਵੀ ਅਸੀਂ ਜਿਹੜੇ ਆ ਪੰਜਾਬ ਦੇ ਹਿਤੈਸ਼ੀ ਹਾਂ। ਪਰ ਦੇਖੋ, ਪੰਜਾਬ ਦਾ ਬਾਰਡਰ ਸਕੈਨਰ ਲੱਗੇ, ਕਈ ਵਾਰੀ ਗੱਲ ਕਰਦੇ ਆ ਅਟਾਰੀ ਵਾਹਗਾ ਸੀਮਾ ਦੇ ਉੱਤੇ ਉਹ ਇਹਨਾਂ ਕੋਲ ਸਕੈਨਰ ਨਹੀਂ ਚੱਲਦੇ।
ਜੀ,
ਵੀ ਕੀ ਪੰਜਾਬ ਨੂੰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਪਾਰਟੀਆਂ ਵੱਲੋਂ? ਕੋਈ ਪਾਰਟੀ ਨਹੀਂ ਬੋਲਦੀ। ਨੇੜਲੇ ਸੂਬਿਆਂ ਨੂੰ ਤੁਸੀਂ ਜਿਹੜੀਆਂ ਸਾਰੀਆਂ ਰਿਆਇਤਾਂ ਦਿੰਦੇ ਜੇ, ਟੈਕਸਾਂ ਛੋਟ ਦਿੰਦੇ ਜੇ, ਤੇ ਜਦੋਂ ਪੰਜਾਬ ਦੀ ਵਾਰੀ ਆਉਂਦੀ ਹੈ ਤੇ ਪੰਜਾਬ ਨੂੰ ਤੁਸੀਂ ਕੁਝ ਵੀ ਨਹੀਂ ਦਿੰਦੇ। ਇਸ ਕਰਕੇ ਪੰਜਾਬੀ ਜਾਣ ਤੇ ਜਾਣ ਕਿੱਧਰ? ਤਾਂ ਹੀ ਲੋਕ ਜਿਹੜੇ ਨਾ ਹੁਣ ਇਹਨਾਂ ਦੇ ਉੱਤੇ ਯਕੀਨ ਕਰਨਾ ਬੰਦ ਕਰ ਗਏ ਨੇ ਤੇ ਲੋਕ ਵੀ ਕਹਿੰਦੇ ਵੀ ਵੋਟ ਪਾਵਾਂਗੇ ਤੇ ਦੱਸਾਂਗੇ ਨਹੀਂ ਹੁਣ ਪਾਉਣਾ ਕਿਹਨੂੰ।
ਜੀ।
ਮੈਂ ਪਹਿਲੇ ਵਾਲਾ ਕੰਮ ਨਹੀਂ ਹੈ ਵੀ ਫਲਾਣਿਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਲੋਕਾਂ ਨੂੰ ਪਤਾ ਲੱਗਦਾ ਇਹਨਾਂ ਦੀ ਆਪਣੀ ਸੋਚ ਕੋਈ ਨਹੀਂ ਗੀ।
ਜੀ।
ਅੱਜ ਸਵੇਰੇ ਕਾਂਗਰਸ ਨਾਲ ਤੁਰੇ ਫਿਰਦੇ ਆ ਤੇ ਰਾਤੀ ਬੀਜੇਪੀ ਨਾਲ, ਸਵੇਰੇ ਆਮ ਆਦਮੀ ਪਾਰਟੀ ਨਾਲ, ਸ਼ਾਮੀ ਕਿਸੇ ਹੋਰ ਨਾਲ। ਇਸ ਕਰਕੇ ਲੋਕ ਜਿਹੜੇ ਹੈ, ਲੋਕ ਵੀ ਸਮਝਦਾਰ ਹੋ ਗਏ, ਚੰਗੀ ਗੱਲ ਹੈ। ਅਸੀਂ ਤੇ ਲੋਕਾਂ ਨੂੰ ਵਾਰ-ਵਾਰ ਅਪੀਲ ਕਰਦੇ ਹਾਂ ਵੀ ਛੋਟੇ ਛੋਟੇ ਲਾਲਚ ਦੇ ਵਿੱਚ ਨਾ ਪਾਓ ਆਪਣੇ ਭਵਿੱਖ ਨੂੰ ਦਾਅ ਤੇ ਨਾ ਲਾਓ।
ਜੀ,
ਤੇ ਇਸ ਕਰਕੇ ਇਹਨਾਂ ਨੂੰ ਪੁੱਛੋ, ਤੁਸੀਂ ਇਹਨਾਂ ਨੂੰ ਸਿਹਰੇ ਪਾਉਂਦੇ ਹੋ ਵੀ ਇਹਨਾਂ ਨੇ ਕਿਹੜਾ ਓਲੰਪਿਕ 'ਚੋਂ ਮੈਡਲ ਜਿੱਤਿਆ ਸਾਰੀਆਂ ਸੁਵਿਧਾਵਾਂ ਲੈਂਦੇ ਆ, ਸੇਵਾ ਸੁਵਾ ਨਹੀਂ ਕਰਦਾ ਕੋਈ ਵੀ ਤੁਸੀਂ ਇਹਨਾਂ ਦੇ ਜਦੋਂ ਨਹੀਂ ਬਣੇ ਹੁੰਦੇ ਲੀਡਰ ਜਾਂ ਐਮਐਲਏ ਜਾਂ ਹੋਰ ਕੋਈ ਤੇ ਉਦੋਂ ਇਹਨਾਂ ਦੀਆਂ ਜਾਇਦਾਦਾਂ ਦੇ ਵੇਖ ਲਓ, ਤੇ ਜਦੋਂ ਬਣ ਜਾਂਦੇ ਆ ਤੇ ਪੰਜ ਸਾਲ ਦਾ ਅੰਕਲਨ ਕਰ ਲਓ ਨਾ, ਉਹ ਪੈਸੇ ਕਿੱਥੋਂ ਆਉਂਦੇ ਵੀ ਇਹਨਾਂ ਨੇ ਕੋਈ ਇਹ ਥੋੜੀ ਵੀ ਇਹਨਾਂ ਜਦੋਂ ਐਮਐਲਏ ਬਣ ਗਏ ਤੇ ਕੁਰਸੀ ਦੇ ਥੱਲੇ ਕੋਈ ਜਿੰਨ ਲੱਗਿਆ, ਬਹਿੰਦੇ ਜਿੰਨ ਪ੍ਰਗਟ ਹੋ ਜਾਂਦਾ, ਉਹ ਬਸ ਤਰੀਕੇ ਸਾਰੇ ਆ ਜਾਂਦੇ ਇਹਨਾਂ ਨੂੰ।
ਜੀ, ਜੀ। ਜੀ, ਜੀ? ਜੀ। ਭੰਡਾਰੀ ਜੀ, ਸਵਾਤੀ ਮਾਲੀਵਾਲ ਜਿਹੜੇ ਦਿੱਲੀ ਵੂਮਨ ਕਮਿਸ਼ਨ ਦੇ ਜਿਹੜੇ ਸਾਬਕਾ ਚੇਅਰਪਰਸਨ ਸੀ, ਉਹਨਾਂ ਦੀ ਜਿਹੜੀ ਕੁੱਟਮਾਰ ਦੀ ਜਿਹੜੀ ਵੀਡੀਓ ਆ ਉਹ ਸਾਹਮਣੇ ਆਈ ਹੈ, ਤੁਹਾਡਾ ਇਸ ਤੇ ਕੀ ਕਹਿਣਾ ਹੈ?
ਦੇਖੋ, ਸਵਾਤੀ ਮਾਲੀਵਾਲ ਨਾਲ ਜੋ ਵੀ ਘਟਨਾਕ੍ਰਮ ਹੋਇਆ, ਤੇਰਾਂ ਮਈ ਦੀ ਇਹ ਘਟਨਾ ਹੈ। ਸੰਜੇ ਸਿੰਘ ਨੇ ਸਭ ਤੋਂ ਪਹਿਲੇ, ਜਿਹੜੇ ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਨੇ ਇਹ ਮੰਨਿਆ ਸੀਗਾ ਕਿ ਸਵਾਤੀ ਮਾਲੀਵਾਲ ਦੇ ਨਾਲ ਮਾਰਕੁੱਟ ਹੋਈ ਹੈ। ਹੁਣ ਇੱਕ ਜਿਹੜੀ ਵੀਡੀਓ ਵਾਇਰਲ ਤੇ ਹੋ ਰਹੀ ਹੈ, ਪਰ ਅਸੀਂ ਉਹਦੀ ਪੁਸ਼ਟੀ ਨਹੀਂ ਕਰਦੇ ਵੀ ਇਹ ਆਰੋਪ ਹੈ ਕਿ ਜਿਹੜੇ ਕੇਜਰੀਵਾਲ ਸਾਹਿਬ ਦੇ ਬਿਲਕੁਲ ਖਾਸਮ ਖਾਸ ਨੇ ਨਾ ਵਿਭਵ ਕੁਮਾਰ ਉਹਨਾਂ ਨੇ ਸਵਾਤੀ ਮਾਲੀਵਾਲ ਦੇ ਨਾਲ ਕੋਈ ਕੁੱਟਮਾਰ ਕੀਤੀ ਹੈ।
ਜੀ। ਜੀ, ਜੀ।
ਹੁਣ ਕੀਤੀ ਹੈ ਕਿ ਨਹੀਂ ਕੀਤੀ, ਇਹ ਤੇ ਜਾਂਚ ਤੋਂ ਪਤਾ ਲੱਗੇਗਾ। ਹਾਲਾਂਕਿ ਦਿੱਲੀ ਪੁਲਿਸ ਤੇ ਫੋਰੈਂਸਿਕ ਟੀਮ ਜਿਹੜੀ ਹੈ ਨਾ, ਉਹ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਘਰ ਪਹੁੰਚ ਚੁੱਕੀ ਹੈ। ਉੱਥੇ ਸੀਸੀਟੀਵੀ ਫੁਟੇਜ ਚੈੱਕ ਕਰਨਗੇ, ਸੀਐਮ ਦੇ ਸਟਾਫ ਕੋਲੋਂ ਵੀ ਪੁੱਛਗਿੱਛ ਹੋਏਗੀ। ਹੁਣ ਇਹ ਵੀ ਕਿਹਾ ਜਾ ਰਿਹਾ ਹੈ ਕਿ ਉੱਥੇ ਪੁਲਿਸ ਕ੍ਰਾਈਮ ਸੀਟ ਕ੍ਰੀਏਟ ਕਰੇਗੀ ਤੇ ਤੇਰਾਂ ਮਈ ਨੂੰ ਸਵੇਰੇ ਨੌਂ ਵਜੇ ਸਵਾਤੀ ਮਾਲੀਵਾਲ ਅਰਵਿੰਦ ਕੇਜਰੀਵਾਲ ਨੂੰ ਮਿਲਣ ਵਾਸਤੇ ਜਾਂਦੇ ਉਹਨਾਂ ਦੇ ਘਰ ਉੱਥੇ ਕਿਹਾ ਜਾ ਰਿਹਾ ਹੈ ਕਿ ਵਿਭਵ ਕੁਮਾਰ ਨੇ ਜਿਹੜਾ ਹੈ ਇਹਨਾਂ ਦੇ ਨਾਲ ਕੋਈ ਕੁੱਟਮਾਰ ਕੀਤੀ।
ਜੀ। ਜੀ।
ਐਂਡ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਸਵਾਤੀ ਮਾਲੀਵਾਲ ਨੇ ਕਿਹਾ ਕਿ ਜਿਸ ਹੱਦ ਤੱਕ
ਜੀ
ਗਿਰ ਸਕਦੇ ਗਿਰ ਜਾ ਤੇ ਭਗਵਾਨ ਜਿਹੜਾ ਸਭ ਕੁਝ ਦੇ ਰਿਹਾ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਵੀ ਇੱਕ ਲਿਖਿਆ, ਐਕਸ ਦੇ ਉੱਤੇ, ਕਹਿੰਦੇ, ਹਿੰਦੀ 'ਚ ਲਿਖਦੇ ਨੇ ਉਹ, "इस बार की तरह, हर बार की तरह इस बार भी इस राजनीतिक हिटमैन ने खुद को बचाने की कोशिशें शुरू कर दी हैं। अपने लोगों से ट्वीट्स करवा के आदि बिना संदर्भ की वीडियो चला के इसे लगता है कि ये इस अपराध को अंजाम देके खुद को बचा लेगा। कोई किसी को पीटते हुए वीडियो बनाता है भला? घर के अंदर की और कैमरे की सी सी टी वी फुटेज की जांच होते ही सत्य सबके सामने होगा। जिस हद तक गिर सकता है गिर जा, भगवान सब देख रहा है, एक ना एक दिन सबकी सच्चाई दुनिया के सामने आ जाएगी। ਇਹ ਉਹਨਾਂ ਨੇ ਟਵੀਟ ਜਿਹੜਾ ਉਹ ਕੀਤਾ। ਹੁਣ ਅੱਜ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਨੇ ਤੀਹ ਹਜ਼ਾਰੀ ਕੋਰਟ ਦੇ ਵਿੱਚ ਮੈਜਿਸਟ੍ਰੇਟ ਦੇ ਸਾਹਮਣੇ ਆਪਣੇ ਬਿਆਨ ਵੀ ਦਰਜ ਕਰਾ ਦਿੱਤੇ ਨੇ। ਹੁਣ ਇਸ ਤੋਂ ਬਾਅਦ ਪੁਲਿਸ ਹੁਣ ਸੀਸੀਟੀਵੀ ਫੁਟੇਜ ਤੇ ਲੋਕੇਸ਼ਨ ਜਿਹੜੀ ਵੈਭਵ ਕੁਮਾਰ ਦੀ ਕੀ ਸੀ ਉਸ ਵੇਲੇ ਤੇ ਉਹਨੂੰ ਸਾਰੀ ਇਹ ਜਿਹੜੀ ਲੱਭਣ ਵਾਸਤੇ ਲੱਗ ਗਈ ਹੈ।
ਜੀ,
ਹੁਣ ਤੁਸੀਂ ਦੇਖੋ, ਵਿਭਵ ਜਿਹੜਾ ਹੈ ਨਾ, ਅਰਵਿੰਦ ਕੇਜਰੀਵਾਲ ਦਾ ਸਾਰੇ ਕਰੀਬੀਆਂ ਤੋਂ ਮਤਲਬ ਬਹੁਤ ਕਰੀਬੀ ਮੰਨਿਆ ਜਾਂਦਾ ਹੈ। ਇਹਨਾਂ ਕਹਿੰਦੇ ਖਾਸਮ ਖਾਸ ਹੈ। ਆਮ ਆਦਮੀ ਪਾਰਟੀ ਬਣਨ ਤੋਂ ਪਹਿਲਾਂ ਹੀ ਇਹ ਅਰਵਿੰਦ ਕੇਜਰੀਵਾਲ ਨਾਲ ਜੁੜਿਆ ਹੋਇਆ ਹੈ।
ਜੀ।
ਦੋ ਹਜ਼ਾਰ ਗਿਆਰਾਂ ਦੇ ਵਿੱਚ India ਅਗੇਂਸਟ ਕਰਪਸ਼ਨ ਮੂਵਮੈਂਟ ਦੇ ਦੌਰਾਨ ਵੀ ਅਰਵਿੰਦ ਕੇਜਰੀਵਾਲ ਦੇ ਨਾਲ ਸੀ ਵਿਭਵ ਕੁਮਾਰ।
ਜੀ।
ਤੇ ਸਤਾਈ ਫਰਵਰੀ ਦੋ ਹਜ਼ਾਰ ਪੰਦਰਾਂ ਨੂੰ ਅਰਵਿੰਦ ਕੇਜਰੀਵਾਲ ਨੇ ਆਪਣੇ ਪਰਸਨਲ ਸੈਕਟਰੀ ਤੌਰ ਤੇ ਇਹਨੂੰ ਨਿਯੁਕਤ ਕੀਤਾ ਸੀਗਾ, ਤੈਨਾਤ ਕੀਤਾ ਸੀਗਾ।
ਜੀ।
ਤੇ ਫਿਰ ਇਹਨਾਂ ਨੂੰ ਬਰਖਾਸਤ ਵੀ ਕਰ ਦਿੱਤਾ ਗਿਆ ਸੀ, ਪਰ ਕੇਜਰੀਵਾਲ ਨੇ ਵਿਭਵ ਨੂੰ ਆਪਣੇ ਤੋਂ ਦੂਰ ਨਹੀਂ ਹੋਣ ਦਿੱਤਾ, ਉਹਨੂੰ ਆਪਣੇ ਨਾਲ ਹੀ ਰੱਖਿਆ। ਹੁਣ ਤੁਸੀਂ ਕਿਹਾ ਜਾ ਰਿਹਾ ਕਿ ਉਹ ਪੰਜਾਬ ਸੀ, ਹਾਲਾਂਕਿ ਪੁਲਿਸ ਉਹਨਾਂ ਨੂੰ ਦਿੱਲੀ ਲੱਭ ਰਹੀ ਹੈ, ਪਰ ਕਿਉਂਕਿ ਅਰਵਿੰਦ ਕੇਜਰੀਵਾਲ ਸਾਹਿਬ ਕੱਲ ਤੇ ਅੱਜ ਅੰਮ੍ਰਿਤਸਰ ਦੇ ਵਿੱਚ ਸਨ ਤੇ ਇਹ ਵੀ ਕਹਿੰਦੇ ਉਹਨਾਂ ਦੇ ਨਾਲ ਆਇਆ ਸੀ।
ਜੀ,
ਮੇਰੀ ਕੁਝ ਸੀਆਈਡੀ ਵਾਲੇ ਜਿਹੜੇ ਲੋਕ ਆ ਉਹਨਾਂ ਨਾਲ ਵੀ ਗੱਲ ਹੋਈ ਹੈ। ਤੇ ਹੁਣ ਦੇਖੋ ਪੁਲਿਸ ਇਹਦੇ ਤੇ ਜਿਹੜੇ ਆ ਇਕੱਠੇ ਕਰਨ ਡਈ ਹੈ, ਉਹਨਾਂ ਨੇ ਆਰੋਪ ਤੇ ਬੜੇ ਗੰਭੀਰ ਨੇ, ਪਰ ਸਵਾਲ ਇਹ ਵੀ ਹੈ ਕਿ ਉਸ ਤੋਂ ਜਦੋਂ ਇਹਨਾਂ ਨਾਲ ਸਵਾਤੀ ਮਾਲੀਵਾਲ ਦੇ ਨਾਲ ਇੱਕ ਹੋਈ ਘਟਨਾਕ੍ਰਮ ਹੋਇਆ, ਇਹ ਚੁੱਪੀ ਕਿਉਂ ਸਾਧ ਗਏ? ਹੁਣ ਇਹ ਵੀ ਕਿਹਾ ਜਾ ਰਿਹਾ ਕਿ ਇਹਨੂੰ ਸਵਾਤੀ ਮਾਲੀਵਾਲ ਨੂੰ ਇਹ ਕਿਹਾ ਜਾ ਰਿਹਾ ਸੀ ਕਿ ਤੁਸੀਂ ਰਾਜ ਸਭਾ ਸੀਟ ਛੱਡ ਦਿਓ, ਕਿਉਂਕਿ ਆਮ ਆਦਮੀ ਪਾਰਟੀ ਦੇ ਕੋਟੇ 'ਚ ਉਹਨਾਂ ਨੂੰ ਰਾਜ ਸਭਾ ਮੈਂਬਰ ਬਣਾਇਆ ਗਿਆ ਤੇ ਅਰਵਿੰਦ ਕੇਜਰੀਵਾਲ ਅਭਿਸ਼ੇਕ ਮਨੂ ਸਿੰਘਵੀ ਨੂੰ ਰਾਜ ਸਭਾ ਮੈਂਬਰ ਬਣਾਉਣਾ ਚਾਹੁੰਦੇ ਨੇ, ਕਿਉਂਕਿ ਸ਼ਰਾਬ ਨੀਤੀ ਘੁਟਾਲੇ ਦੇ ਵਿੱਚ ਉਹੀ ਹੀ ਇਹਨਾਂ ਦੇ ਕੇਸ ਦੀ ਪੈਰਵਾਈ ਕਰ ਰਹੇ ਨੇ। ਹੁਣ ਸੱਚ ਕੀ ਹੈ, ਝੂਠ ਕੀ ਹੈ, ਤੇ ਜਿਹੜਾ ਹੈ ਬਾਅਦ ਦੇ ਵਿੱਚ ਸਾਹਮਣੇ ਆਏਗਾ ਜਦੋਂ ਜਾਂਚ ਹੋਏਗੀ, ਅਦਾਲਤ ਕੀ ਫੈਸਲਾ ਸੁਣਾਉਂਦੀ ਹੈ। ਹੁਣ ਜਿਹੜੇ ਦਿੱਲੀ ਦੇ ਮੰਤਰੀ ਨੇ ਅਤਿਸ਼ੀ, ਉਹ ਕਹਿੰਦੇ ਵੀ ਸਵਾਤੀ ਮਾਲੀਵਾਲ ਬੀਜੇਪੀ ਦਾ ਮੋਹਰਾ ਹੈ, ਉਹਨਾਂ ਨੂੰ ਬੀਜੇਪੀ ਨੇ ਉੱਥੇ ਭੇਜਿਆ ਸੀ। ਕਹਿੰਦੇ ਸਾਰੇ ਦੇ ਸਾਰੇ ਆਰੋਪ ਝੂਠੇ ਆ, ਝੂਠ ਬੋਲ ਰਹੇ ਆ। ਤੇਰਾਂ ਮਈ ਨੂੰ ਅਪਾਇੰਟਮੈਂਟ ਹੀ ਨਹੀਂ ਹੈਗੀ ਸੀ, ਬਿਨਾਂ ਅਪਾਇੰਟਮੈਂਟ ਤੋਂ ਕਹਿੰਦੇ ਮੁੱਖ ਮੰਤਰੀ ਨੂੰ ਮਿਲਣ ਕਿੱਦਾਂ ਪਹੁੰਚ ਗਈ? ਤੇ ਉਸ ਵੇਲੇ ਸੀਐਮ ਸਾਹਿਬ ਘਰ ਵੀ ਨਹੀਂ ਸੀ, ਇਹ ਅਤਿਸ਼ੀ ਨੇ ਕਿਹਾ। ਤੇ ਇਸ ਤੋਂ ਬਾਅਦ ਕਹਿੰਦੇ ਵੀ ਡਿਮਾਂਡ ਕਰਨ ਲੱਗੀ ਕਿ ਮੁੱਖ ਮੰਤਰੀ ਨਾਲ ਮਿਲਾਇਆ ਜਾਏ, ਜਦੋਂ ਸਟਾਫ ਨੇ ਮਨਾ ਕੀਤਾ ਤੇ ਫਿਰ ਇਹਨਾਂ ਨੇ ਜ਼ਬਰਦਸਤੀ ਕੀਤੀ ਤੇ ਸਟਾਫ ਦੇ ਨਾਲ ਵੀ ਇਹਨਾਂ ਨੇ ਜਿਹੜੀ ਹੈ ਉਹ ਦੁਰਵਿਵਹਾਰ ਕੀਤਾ। ਹੁਣ kejriwal ਸਾਹਿਬ ਕਿਉਂ ਚੁੱਪ ਇਨ ਮਾਮਲੇ ਤੇ ਚੁੱਪ ਨੇ? ਇਹਦੇ ਉੱਪਰ ਵੀ ਸਿਆਸਤ ਤੇਜ਼ ਹੋ ਗਈ ਹੈ। ਜਿਹੜੇ ਆਪਣੇ ਫਾਈਨਾਂਸ ਮਿਨਿਸਟਰ ਨੇ, ਕੇਂਦਰੀ ਮੰਤਰੀ ਨਿਰਮਲਾ ਸੀਤਾਰਮਨ, ਉਹਨਾਂ ਦੇ ਵੀ ਕਈ ਸਵਾਲ ਖੜੇ ਕੀਤੇ ਨੇ। ਉਹਨਾਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਉਹ ਕਹਿੰਦੇ ਵੀ ਪੂਰੇ ਮਾਮਲੇ ਦੇ ਵਿੱਚ ਅਜੇ ਤੱਕ ਕਾਰਵਾਈ ਕਿਉਂ ਨਹੀਂ ਕੀਤੀ ਗਈ, ਔਰਤ ਨਾਲ ਕਿਸ ਤਰ੍ਹਾਂ ਦਾ ਸਲੂਕ ਕੀਤਾ ਗਿਆ ਉਸ ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਜੀ
ਉਹਨਾਂ ਨੇ ਇਹ ਆਖਿਆ ਕਿ ਇਹ ਔਰਤਾਂ ਦੀ ਸੁਰੱਖਿਆ ਤੇ ਵੱਡਾ ਹਮਲਾ ਹੈ ਕਹਿੰਦੇ ਵੀ ਇਸ ਮਾਮਲੇ ਦੇ ਵਿੱਚ ਵਿਭਵ ਕੁਮਾਰ ਦੇ ਵੱਲ ਉਂਗਲੀ ਚੁੱਕੀ ਜਾ ਰਹੀ ਹੈ ਤੇ ਇਹ ਜਿਹੜੀ ਹੈ ਸਵਾਤੀ ਮਾਲੀਵਾਲ, ਇਹ ਮਹਿਲਾ ਕਮਿਸ਼ਨ ਦੀ ਚੇਅਰਮੈਨ ਵੀ ਰਹਿ ਚੁੱਕੀ ਦਿੱਲੀ ਦੀ।
ਜੀ।
ਹੁਣ ਕਾਰਵਾਈ ਕਿਉਂ ਨਹੀਂ, ਕਹਿੰਦੇ ਸਭ ਤੋਂ ਵੱਡਾ ਸਵਾਲ ਹੈ। ਤੇ ਜ਼ਿੰਮੇਵਾਰ ਵਿਅਕਤੀ ਨੂੰ ਕਹਿੰਦੇ ਵੀ ਕਿਉਂ ਬਚਾਇਆ ਜਾ ਰਿਹਾ ਹੈ? ਤੇ ਕਹਿੰਦੇ ਵੀ ਇਹਨੂੰ ਵਾਰਦਾਤ ਹੋਣ ਤੋਂ ਬਾਅਦ ਲਖਨਊ 'ਚ ਵੀ ਘੁੰਮਦੇ ਵੇਖਿਆ ਗਿਆ ਤੇ ਹੁਣ ਕਹਿੰਦੇ ਵੀ ਇਹ ਬਦਸਲੂਕੀ, ਇਹ ਲੋਕੀ ਇਹਨਾਂ ਨੂੰ ਜਵਾਬ ਦੇਣਗੇ ਵੋਟਾਂ ਦੇ ਨਾਲ।
ਜੀ।
ਹੁਣ ਲੋਕੀ ਕੀ ਕਰਨਗੇ? ਤੇ ਹੁਣ ਇੱਕ ਜੂਨ ਨੂੰ ਜਾਂ ਦਿੱਲੀ ਦੇ ਵਿੱਚ ਤੇ ਪੱਚੀ ਮਈ ਨੂੰ ਵੋਟਾਂ ਪੈਣੀਆਂ, ਪੰਜਾਬ 'ਚ ਇੱਕ ਜੂਨ ਨੂੰ ਪੈਣੀਆਂ। ਉਹਨਾਂ ਨੇ ਬਹੁਤ ਸਾਰੇ ਸਵਾਲ ਚੁੱਕੇ ਨੇ ਤੇ ਮਾਲੀਵਾਲ ਨੇ ਜਿਹੜੀ ਆਪਣੀ ਪੋਸਟ ਜਿਹੜੀ ਸਾਂਝੀ ਕੀਤੀ ਹੈ ਆਪਣੇ ਸੋਸ਼ਲ ਮੀਡੀਆ ਦੇ ਉੱਤੇ, ਉਹ ਲਿਖਿਆ ਮੇਰੇ ਨਾਲ ਕਹਿੰਦੇ ਬੁਰਾ ਹੋਇਆ, ਮੈਂ ਦਿੱਲੀ ਪੁਲਿਸ ਦੇ ਵਿੱਚ ਆਪਣਾ ਬਿਆਨ ਜਿਹੜਾ ਦਰਜ ਕਰਾ ਦਿੱਤਾ।
ਜੀ।
ਹੁਣ ਇਹਦੇ ਤੇ ਦੇਖੋ ਪੁਲਿਸ ਕੀ ਕਰਦੀ ਹੈ, ਜੋ ਵੀ ਹੋਏ ਤੱਥ ਸਾਹਮਣੇ ਆਉਣਗੇ ਅਸੀਂ ਦਰਸ਼ਕਾਂ ਦੇ ਸਾਹਮਣੇ ਰੱਖ ਦੇਣਗੇ। ਪਰ ਕਿਸੇ ਵੀ ਮਹਿਲਾ ਦੇ ਨਾਲ ਮਾਰਪੀਟ ਕਰਨਾ, ਕੁੱਟਮਾਰ ਕਰਨਾ, ਦੁਰਵਿਵਹਾਰ ਕਰਨਾ, ਜ਼ਿਆਦਤੀ ਕਰਨਾ, ਉਹ ਕਿਸੇ ਹੱਦ ਤੱਕ ਠੀਕ ਨਹੀਂ ਹੈ।
ਜੀ। ਭੰਡਾਰੀ ਜੀ, ਪੰਜਾਬ ਦੇ ਵਿੱਚ ਇਸ ਵਾਰ ਜਿਹੜੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਆਦਿੱਤਿਆਨਾਥ ਯੋਗੀ, ਉਹਨਾਂ ਦੀ ਕਾਫੀ ਡਿਮਾਂਡ ਹੈ।
ਜੀ, ਹਾਂ ਬਿਲਕੁਲ ਜੀ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਯੋਗੀ ਆਦਿੱਤਿਆਨਾਥ ਦੀ ਬਹੁਤ ਡਿਮਾਂਡ ਹੈ ਇਸ ਵੇਲੇ, ਉਹਨਾਂ ਨੂੰ ਬੁਲਡੋਜ਼ਰ ਬਾਬਾ ਵੀ ਕਿਹਾ ਜਾਂਦਾ ਹੈ। ਤੁਸੀਂ ਦੇਖੋ ਜਿਸ ਤਰ੍ਹਾਂ ਉਹਨਾਂ ਨੇ ਯੂਪੀ ਦੇ ਵਿੱਚ ਗੁੰਡਾਗਰਦੀ ਦਾ, ਗੈਂਗਸਟਰਵਾਦ ਦਾ ਸਫਾਇਆ ਕੀਤਾ, ਮੈਂ ਵੀ ਉਹਨਾਂ ਦਾ ਕਾਇਲ ਹਾਂ ਮੁੱਖ ਮੰਤਰੀ ਹੋ ਤੋ ਯੋਗੀ ਆਦਿੱਤਿਆਨਾਥ ਜੈਸਾ ਦੇਖੋ ਡਰ ਤਾਂ ਪਾਇਆ ਨਾ, ਇਹ ਥੋੜੀ ਇੱਥੇ ਜੇਲ੍ਹਾਂ 'ਚ ਬਹਿ ਕੇ ਜਿਹੜਾ ਮਰਜ਼ੀ ਜਦੋਂ ਮਰਜ਼ੀ ਫੋਨ ਕਰੀ ਜਾਏ।
ਜੀ। ਜੀ।
ਦੋ ਸਾਲ ਹੋ ਗਏ, ਡੇਢ ਸਾਲ ਤੋਂ ਵੱਧ ਸਮਾਂ ਹੋ ਗਿਆ ਉਹਦੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਜੇਲ੍ਹ 'ਚੋਂ, ਹਜੇ ਤੱਕ ਸਾਡੀ ਸਰਕਾਰ ਇਹੋ ਨਹੀਂ ਪਤਾ ਲਾ ਬਾਈ ਵੀ ਜੇਲ੍ਹ ਦੀ ਇੰਟਰਵਿਊ ਕਰਾਈ ਕਿੰਨੇ, ਰੋਜ਼ ਮੋਬਾਈਲ ਫੜੇ ਜਾਂਦੇ ਨੇ ਹੁਣ ਇਸ ਕਰਕੇ ਯੋਗੀ ਆਦਿੱਤਿਆਨਾਥ ਦੀ ਜਿਹੜੀ ਇਹ ਡਿਮਾਂਡ ਵੱਧ ਗਈ ਹੈ ਤਾਂ ਕਿ ਲੋਕਾਂ ਤੇ ਪ੍ਰਭਾਵ ਪਾਇਆ ਜਾ ਸਕੇ ਵੀ ਜੇ ਤੁਸੀਂ ਪੰਜਾਬ ਨੂੰ ਸੁਰੱਖਿਅਤ ਵੇਖਣਾ ਚਾਹੁੰਦੇ ਹੋ ਤੇ ਬੀਜੇਪੀ ਦੀ ਸਰਕਾਰ ਲਿਆਓ।
ਜੀ ਜੀ।
ਹੁਣ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਬੀਜੇਪੀ ਦੇ, ਕਾਂਗਰਸ ਚੋਂ ਹੀ ਗਏ ਨੇ, ਸੁਨੀਲ ਜਾਖੜ ਸਾਹਿਬ ਉਹਨਾਂ ਨੇ ਚਿੱਠੀ ਲਿਖੀ ਹੈ ਤੇ ਇਹਨਾਂ ਕੋਲੋਂ ਸਮੇਂ ਮੰਗਿਆ ਯੋਗੀ ਆਦਿੱਤਿਆਨਾਥ ਨੂੰ।
ਜੀ,
ਉਹਨਾਂ ਨੇ ਕਿਹਾ ਵੀ ਸਾਨੂੰ ਪੰਜਾਬ ਵਾਸਤੇ ਵੀ ਤੁਹਾਡੀ ਲੋੜ ਹੈ ਤੇ ਸਾਨੂੰ ਕੋਈ ਸਮਾਂ ਦਿਓ ਤੇ ਤੁਹਾਡੀ ਸੁਵਿਧਾ ਦਾ ਪੂਰਾ ਖਿਆਲ ਰੱਖਿਆ ਜਾਏਗਾ, ਤੁਹਾਨੂੰ ਲੁਧਿਆਣੇ ਠਹਿਰਾਇਆ ਜਾਏਗਾ।
ਜੀ।
ਹੁਣ ਜਲੰਧਰ, ਬਟਾਲਾ ਤੇ ਲੁਧਿਆਣਾ ਕਹਿੰਦੇ ਆ ਵੀ ਆਉਣਗੇ ਤੇ ਉੱਥੇ ਚਰਚਾ ਕਰਨਗੇ। ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਪਤਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋ ਗਏ ਜਾਂ ਜੇਪੀ ਨੱਡਾ ਸਾਹਿਬ ਹੋ ਗਏ, ਪ੍ਰਧਾਨ ਨੇ ਜਿਹੜੇ ਬੀਜੇਪੀ ਦੇ ਕੌਮੀ, ਇਹ ਸਾਰੇ ਚਾਲੀ ਬੰਦੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਆਉਣਾ, ਇਸ ਕਰਕੇ ਇਹਨਾਂ ਦੀ ਜਿਹੜੀ ਡਿਮਾਂਡ ਬਹੁਤ ਵਧੀ ਹੋਈ ਯੋਗੀ ਸਾਹਿਬ ਦੀ।
ਜੀ।
ਭੰਡਾਰੀ ਜੀ, ਕੇਜਰੀਵਾਲ ਨੇ ਗੰਭੀਰ ਆਰੋਪ ਲਗਾਏ ਨੇ ਜੇਲ੍ਹ ਪ੍ਰਸ਼ਾਸਨ ਤੇ ਅਤੇ ਕੇਂਦਰ ਸਰਕਾਰ ਤੇ।
ਜੀ। ਜੀ।
ਕਹਿੰਦੇ ਨੇ ਕਿ ਮੇਰੀ ਲਾਈਵ ਵੀਡੀਓ ਦੇਖਦੇ ਸੀ।
ਆ ਦੇਖੋ ਜੀ, ਉਹ ਮ, ਜੇਲ੍ਹ ਚੋਂ ਜਦੋਂ ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਕੱਲ ਅੰਮ੍ਰਿਤਸਰ ਸਨ, ਉਹਨਾਂ ਨੇ ਅ, ਆਰੋਪ ਲਾਏ ਹੈ, ਕਹਿੰਦੇ ਵੀ ਤਿਹਾੜ ਜੇਲ੍ਹ ਦੇ ਵਿੱਚ ਜਦੋਂ ਬੰਦ ਸੀ ਮੈਂ ਤੇ ਮੇਰੇ ਉੱਤੇ ਚੌਵੀ ਘੰਟੇ ਮੇਰੇ ਤੇਰਾਂ ਅਫਸਰ ਮੇਰੀ ਮੋਨੀਟਰਿੰਗ ਕਰਦੇ ਸੀ ਤੇ ਕੈਮਰੇ ਦੇ ਨਾਲ ਜਿਹੜੀ ਲਾਈਵ ਫੀਡ ਪ੍ਰਧਾਨ ਮੰਤਰੀ ਦਫ਼ਤਰ 'ਚ ਜਾਂਦੀ ਸੀ।
ਜੀ। ਜੀ।
ਦੋ ਟੀਵੀ ਲੱਗੇ ਸੀ ਕਹਿੰਦੇ ਉੱਥੇ। ਮੈਨੂੰ ਕਹਿੰਦੇ ਪੂਰੀ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਪਰ ਮੈਂ ਨਹੀਂ ਕਹਿੰਦੇ ਹਾਰ ਮੰਨੀ।
ਜੀ।
ਹੁਣ ਕੀ ਪਤਾ ਹੁਣ ਤੋੜਨ ਦੀ ਕੋਸ਼ਿਸ਼ ਕੀਤੀ ਗਈ ਕਿ ਨਹੀਂ ਕੀਤੀ ਗਈ।
ਜੀ।
ਉਹ ਕਹਿੰਦੇ ਵੀ ਅ, ਜੈਨ ਜੇਲ੍ਹ ਦੇ ਮੈਨੂਅਲ 'ਚ ਕਹਿੰਦੇ ਲਿਖਿਆ ਹੈ ਵੀ ਸੁਪਰਡੈਂਟ ਚਾਹਵੇ ਤੇ ਕਿਸੇ ਦੀ ਮੀਟਿੰਗ ਕਮਰੇ 'ਚ ਕਰਾ ਸਕਦਾ, ਪਰ ਮੇਰੇ ਨਾਲ ਕਹਿੰਦੇ ਇਦਾਂ ਨਹੀਂ ਹੋਇਆ। ਮੁੱਖ ਮੰਤਰੀ ਭਗਵੰਤ ਮਾਨ ਨਾਲ ਵੀ ਮੇਰੀ ਜਿਹੜੀ ਮੀਟਿੰਗ ਹੋਈ ਤੇ ਕਹਿੰਦੇ ਵੀ ਜੇਲ੍ਹ ਅੱਗੇ ਇੱਕ ਜਿਹੜੀ ਜਾਲੀ ਲੱਗੀ ਸੀ, ਜਿਵੇਂ ਕੈਦੀ ਦੇ ਨਾਲ ਨਹੀਂ ਕਹਿੰਦੇ ਮੁਲਾਕਾਤ ਆਮ ਬੰਦੇ ਨਾਲ ਕਰਾਈ ਜਾਂਦੀ, ਮੇਰੇ ਨਾਲ ਵੀ ਉਦਾਂ ਦਾ ਵਿਵਹਾਰ ਹੋਇਆ ਸੀਗਾ।
ਜੀ।
ਕਹਿੰਦੇ ਮੇਰੀ ਇਨਸੂਲਿਨ ਬੰਦ ਕਰਤੀ ਗਈ, ਮੇਰੀ ਸ਼ੂਗਰ ਵੱਧ ਗਈ, ਕਹਿੰਦੇ ਮੇਰੇ ਜੇ ਕਿਡ- ਜੇ ਇਹਦੇ ਨਾਲ ਮੇਰੀ ਕਿਡਨੀ ਤੇ ਲੀਵਰ ਖਰਾਬ ਹੋ ਜਾਂਦਾ ਤੇ ਫਿਰ ਕਹਿੰਦੇ ਮੈਨੂੰ ਨਹੀਂ ਪਤਾ ਇਹਦਾ ਮਕਸਦ ਕੀ ਸੀਗਾ। ਕਹਿੰਦੇ ਇਤਿਹਾਸ ਗਵਾਹ ਹੈ, ਵੱਡੇ ਵੱਡੇ ਜਿਹੜੇ ਰਾਜਾ ਸੀਗਾ ਉਹਨਾਂ ਨੇ ਆਪਣੇ ਜਿਹੜੀ ਹੈ ਸੱਤਾ ਬਚਾਉਣ ਵਾਸਤੇ ਜਿਹੜੇ ਵਿਰੋਧੀ ਹੁੰਦੇ ਸੀ ਉਹਨਾਂ ਨੂੰ ਜੇਲ੍ਹ 'ਚ ਪਾ ਦਿੱਤਾ ਸੀ, ਤੇ ਮੇਰੇ ਨਾਲ ਵੀ ਕਹਿੰਦੇ ਇਹਨਾਂ ਨੇ ਇਹੋ ਕੁਝ ਕੀਤਾ ਹੈ। ਕਹਿੰਦੇ ਹੁਣ ਜਦੋਂ ਅ, ਮੈਨੂੰ ਦੋ ਤਰੀਕ ਨੂੰ, ਦੋ ਜੂਨ ਨੂੰ ਸਰੈਂਡਰ ਕਰਨਾ ਪੈਣਾ ਹੈ, ਚਾਰ ਨੂੰ ਕਹਿੰਦੇ ਆ ਜਿਹੜੇ ਆ ਨਤੀਜੇ ਆਉਣੇ ਆ, ਕਹਿੰਦੇ ਮੈਂ ਜੇਲ੍ਹ ਦੇ ਵਿੱਚ ਆਪਣੇ ਟੀਵੀ ਤੇ ਵੇਖਦਾ ਹੋਵਾਂਗਾ।
ਜੀ।
ਕਹਿੰਦੇ ਖੁਸ਼ ਮੈਂ ਉਦੋਂ ਹੋਵਾਂਗਾ ਜਦੋਂ ਮੈਨੂੰ ਪਤਾ ਲੱਗੇਗਾ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਜਿੱਤ ਰਹੀ ਹੈ।
ਜੀ।
ਚਲੋ ਹੁਣ ਦੇਖੋ, ਹੁਣ ਪਤਾ ਨਹੀਂ ਤੇਰਾਂ ਜਿੱਤੇਗੀ ਕਿ ਕਿੰਨੀ ਜਿੱਤੇਗੀ, ਇਹ ਤਾਂ ਸਮਾਂ ਹੀ ਦੱਸੇਗਾ। ਸਾਰੀਆਂ ਪਾਰਟੀਆਂ ਕਹਿ ਰਹੀਆਂ ਵੀ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ, ਤੇ ਕੱਲ੍ਹ ਉਹ ਦਰਬਾਰ ਸਾਹਿਬ ਗਏ ਸਨ, ਅੱਜ ਸ਼੍ਰੀ ਰਾਮ ਤੀਰਥ ਗਏ ਹੈ, ਦੁਰਗਿਆਣਾ ਤੀਰਥ ਵੀ ਗਏ ਨੇ ਤੇ ਉਸ ਤੋਂ ਬਾਅਦ ਇਹ ਚਾਰਟਰਡ ਫਲਾਈਟ ਤੋਂ ਅੱਜ ਰਵਾਨਾ ਹੋ ਗਏ ਨੇ।
ਜੀ।
ਕੱਲ ਇਹਨਾਂ ਨੇ ਜਿਹੜੇ ਉਮੀਦਵਾਰ ਨੇ ਉਹਨਾਂ ਨਾਲ ਇੱਕ ਹੋਟਲ ਦੇ ਵਿੱਚ ਮੀਟਿੰਗ ਵੀ ਕੀਤੀ, ਉੱਥੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੀ ਗਏ ਸੀ।
ਜੀ।
ਮੌਜੂਦਾ ਹਾਲਾਤ ਕੀ ਨੇ, ਪੂਰੀ ਚਰਚਾ ਹੋਈ, ਰਣਨੀਤੀ ਬਣਾਈ ਗਈ ਵੀ ਕਿਵੇਂ ਆਪਾਂ ਲੋਕਾਂ ਦੇ ਵਿੱਚ ਝਾਲੇ ਜਾਣਾ ਤੇ ਲੋਕਾਂ ਵੋਟ ਸਾਨੂੰ ਪਾਉਣ, ਉਹ ਰਣਨੀਤੀ ਤਿਆਰ ਕਰਨੀ ਹੈ। ਤੇ ਹੁਣ ਕਿਹਾ ਜਾ ਰਿਹਾ ਕਿ ਜਦੋਂ ਦਿੱਲੀ ਦੇ ਵਿੱਚ ਪੱਚੀ ਤਰੀਕ ਨੂੰ ਵੋਟਾਂ ਪੈ ਜਾਣਗੀਆਂ, ਉਸ ਤੋਂ ਬਾਅਦ ਇੱਕ ਵਾਰ ਫਿਰ ਕੇਜਰੀਵਾਲ ਪੰਜਾਬ ਦੇ ਦੌਰੇ ਤੇ ਆ ਸਕਦੇ ਨੇ।
ਜੀ।
ਬਾਕੀ ਤੇ ਤੈਅ ਜਨਤਾ ਨੇ ਕਰਨਾ ਹੈ।
ਜੀ ਜੀ ਜੇਕਰ ਤੁਹਾਨੂੰ ਸਾਡਾ ਪ੍ਰੋਗਰਾਮ ਵਧੀਆ ਲੱਗਿਆ ਤੇ ਲਾਈਕ, ਸ਼ੇਅਰ, ਕਮੈਂਟ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਨਮਸਕਾਰ।